ਬਣ ਮੁਰਗਾ, ਬਣ ਮੁਰਗਾ, ਬਣ ਮੁਰਗਾ, ਬਣ ਬਣ ਬਣ।
ਹਾਏ। ਓ।
ਹਾਏ ਬੂ ਫੇਰ ਕਰੀ।
ਹਾਏ।
ਬਣ ਮੁਰਗਾ, ਇੱਧਰ ਆਵੇ ਤੂੰ ਵੀ ਆ ਇੱਧਰ, ਬਰਾਬਰ ਬਣ ਮੁਰਗਾ।
ਹੱਥ ਖੜੇ।
ਨਾ ਨਾ, ਹੱਥ ਨਹੀਂ।
ਰਾੜ ਪਈ ਹੋਈ ਹੈ ਲੱਤ 'ਚ।
ਮੈਂ ਰਾੜ ਕੱਢੂ ਪਾ। ਬਣ ਮੁਰਗਾ, ਬਣੋ ਮੁਰਗਾ। ਨਾ ਕੀ ਕਹਿੰਦੇ ਤੇ, ਨਾ ਕੀ ਕਹਿੰਦੇ ਤੇ? ਸਾਰਾ ਦਿਨ ਪੈਸੇ ਪੈਸੇ ਪੈਸੇ, ਜਦੋਂ ਦੀ ਮਸ਼ੀਨ ਲੱਗੀ ਹੋਈ ਆ ਘਰੇ, ਦੇ ਦੋ ਪੈਸੇ, ਕਦੇ 10 ਦੇ ਦੋ, ਕਦੇ 15,000 ਦੇ ਦੋ। ਵੀ ਝਾੜਾਂ ਦੇ ਲੱਗਦੇ ਨੇਗੇ ਪੈਸੇ, ਕੰਮ ਦੇ ਨਹੀਂ, ਧੰਦੇ ਦੇ ਨਹੀਂ, ਇਹਨਾਂ ਦੇ ਨਹੀਂ ਢਿੱਡ ਪੂਰੇ ਹੁੰਦੇ। ਪਹਿਲਾਂ ਬਥੇਰੇ ਵਾਰੀ ਲੈ ਕੇ ਗਏ, ਦੁੱਗਣੇ ਹੋਣਗੇ ਤਿੱਗਣੇ ਹੋਣਗੇ, ਕਦੇ ਨਹੀਂ ਪੰਜੀ ਹੱਥ ਤੇ ਲਿਆ ਕੇ ਧਰੀ ਹੈਗੀ। ਇਹੀ ਕੰਮ ਰਹਿ ਗਿਆ।
ਨਹੀਂ ਸੁਣ ਲੈ, ਨਹੀਂ ਬਾਰ-ਬਾਰ ਮੌਕਾ ਨਹੀਂ ਮਿਲਦਾ, ਬਾਰ-ਬਾਰ ਮੌਕਾ ਨਹੀਂ ਮਿਲਦਾ। ਇਹ ਤਾਂ ਜ਼ਿੰਦਗੀ ਦੇ ਪਤਾ ਕੀ ਹੈ, ਜ਼ਿੰਦਗੀ ਕਈ ਵਾਰੀ ਆਪ ਲਵੇ ਆ ਕੇ ਸੁਣਦੀ ਹੈ। ਇੰਨੀ ਕਿ ਵਧੀਆ ਸੁਣੀ ਆ ਕੇ ਵੀ ਕਰੋੜਾਂ ਪਤੀਆਂ ਦੇ ਸੁਪਨੇ ਸੀ ਜਿਹੜੇ ਤੂੰ ਖੱਖਰ ਕਰ ਰਹੀ ਹੈ।
ਬਸ ਲੋੜ ਨਹੀਂ ਹੈਗੀ ਇਹ ਮੌਕੇ ਨਹੀਂ ਜਿਹੜੇ ਤੂੰ ਮੌਕੇ ਤੂੰ ਭਾਲਦਾ ਨਾ, ਮੈਨੂੰ ਪਤੀ ਹੈਗਾ। ਬਥੇਰੇ ਵਾਰੀ ਮੌਕੇ ਮਿਲੇ ਨੇਗੇ ਇਹ ਜੇ, ਕਦੇ ਕੱਖ ਨਹੀਂ ਹੱਥ ਲੱਗਿਆ। ਇਹੋ ਜਿਹਾ ਮੌਕਾ ਨਾ ਤੇਰਾ ਚੌਕਾ ਲੱਗਿਆ ਨਾ ਤੇਰਾ ਛੱਕਾ ਲੱਗਿਆ ਕਦੇ।
ਖੱਖ ਕੀ, ਲੱਖ ਲੱਗੂਗਾ, ਲੱਖ।
ਮੈਨੂੰ ਤਾਂ ਲੋੜ ਨਹੀਂ, ਜਿੰਨੇ ਜੋਗੀ ਹੈਗੀ ਆ ਮੈਨੂੰ ਓਨੇ ਜੋਗੀ ਰਹਿਣ ਦੇ।
ਇਹ ਜ਼ਿੰਦਗੀ ਨਹੀਂ ਮੈਂ ਜੀ ਸਕਦਾ। ਮੇਰੇ ਤਾਂ ਉੱਚੇ ਖਾਬ ਨੇ, ਉੱਚੇ ਉੱਚੇ।
ਕਿੰਨੇ ਕੁ ਉੱਚੇ?
ਮੈਨੂੰ ਤਾਂ ਐ ਲਾ ਲੈ ਵੀ ਸੁਖਬੀਰ ਬਾਦਲ ਟਿਕਟ ਦੇਣ ਨੂੰ ਕਹਿੰਦਾ ਸੀ, ਮੈਥੋਂ ਨਹੀਂ ਲਈ ਗਈ, ਮੈਨੂੰ ਆ ਤਾਂ ਕਰ ਲੈਂਦੇ ਹੁਣ।
ਤੂੰ ਐ ਕਰ ਫਿਰ, ਜੇ ਤੇਰੇ ਖਾਬ ਉੱਚੇ ਨੇ ਨਾ, ਮਾਊਂਟ ਐਵਰੈਸਟ ਦੀ ਚੋਟੀ ਨਹੀਂ ਹੈਗੀ, ਉੱਥੇ ਜਾ ਕੇ ਕੰਮ ਕਰ ਲੈ ਜਾ ਕੇ, ਜਾ ਉੱਚੀ ਆ ਉਹ ਸਾਰੀ ਦੁਨੀਆ ਤੋਂ।
ਹਾਂ,
ਜਾ ਵਗ ਜਾ।
ਉਹ ਤਾਂ ਹੁਣ ਫਿਰ ਜ਼ਿਆਦਾ ਸਟਰਗਲ ਲੱਗੂਗੀ, ਇੰਨੀ ਸਟਰਗਲ ਤਾਂ ਹੁੰਦੀ ਨਹੀਂ, ਫੇਫੜਿਆਂ 'ਚ ਜਾਨ ਨਹੀਂ ਹੈਗੀ, ਸਾਹ ਚੜ ਜੂਗਾ ਕਿਤੇ ਮੈਂ ਊਂ ਨਾ ਪੂਰਾ ਹੋ ਜਾ।
ਬਈ
ਫਿਰ ਮੇਰੇ ਪਿੱਛੋਂ ਤੇਰਾ ਬਣਨਾ ਕੱਖ ਨਹੀਂ।
ਮੇਰਾ ਕੱਖ ਬਣੇ ਨਾ ਬਣਿਆ, ਜਿੰਨਾ ਦਿਮਾਗ ਤੂੰ ਪੁੱਠੇ ਕੰਮਾਂ ਜਾਂ ਚਲਾਉਣਾ ਨਾ, ਕੋਈ ਚੱਜ ਦੇ ਕੰਮ ਚ ਲਾ ਲੈ ਤੇ ਘੱਟ ਕਮਾ ਲਈ।
ਮੇਰੇ ਫਿਰ ਤੂੰ ਐ ਕਰ, ਊਂ ਤਾਂ ਹੈਗੇ ਨੇ ਤੇਰੇ ਕੋਲ ਛਾਪਾਂ ਪਈਆਂ ਨੇ ਪੈਰਾਂ ਵਾਲੀਆਂ, ਮੈਨੂੰ ਪਤਾ ਹੈ।
ਛੱਡੀ ਨਾ, ਛੱਡੀ ਨਾ ਕੋਈ, ਹੁਣ ਉਹ ਵੀ ਰੜਕਦੀਆਂ ਹੋਣੀਆਂ।
ਨਹੀਂ ਨੇਂਗਾ ਨੇਂਗਾ।
ਨਾ ਤਾਂ ਮੇਰੇ ਪੇਕਿਆਂ ਨੇ ਟੂਮਾਂ ਛੱਡੀਆਂ, ਨਾ ਗਾਹਾਂ ਇੱਥੇ ਤੇਰੀ ਮਾਂ ਨੇ ਪਾਈਆਂ ਤੇ ਕੰਜਰੀ ਨੇ ਉਹ ਟੂਮਾਂ ਛੱਡੀਆਂ, ਤਾਂ ਛੱਡੀ ਨਾ ਕੋਈ ਚੰਗਾ।
ਚੱਲ ਹੁਣ ਮਾਂ ਤੋਂ ਫਿਰ ਉਹ ਵੀ ਤੇਜ਼ ਤੀ, ਹੁਣ ਕੀ ਕਰੀਏ, ਤਾਂ ਫਿਰ ਚੱਲ ਬਸੀ, ਹੁਣ ਕੀ ਬਣੇ।
ਹਾਂ
ਤੇ ਮੈਂ ਨਿਉ ਕਹੂੰ ਮਾਂ ਜੇ ਨਹੀਂ ਚੱਲ ਤਾਂ ਮਾਨਦੀ, ਆਪਾਂ ਬੈੜੀ ਪੇ ਲੋਨ ਕਰਾ ਲਈ।
ਬੂ ਮੈਂ ਮਰ ਜਾਂ, ਤੇਰੇ ਪੈ ਜਾਣ ਤੇਰੇ ਇਹ ਜਿਹੇ ਦੇ ਕੀੜੇ ਤੇਰੇ। ਤੈਨੂੰ ਅਧਰੰਗ ਕਿਉਂ ਨਹੀਂ ਹੋਇਆ ਨਾ ਪੁੱਤਿਆ, ਤੈਨੂੰ ਅਟੈਕ ਕਿਉਂ ਨਹੀਂ ਹੋਇਆ ਐਡੀ ਗੱਲ ਕਹਿਣ ਤੋਂ ਪਹਿਲਾਂ? ਵੀ ਉਹ ਜੇ ਦੋ ਸਿਰ ਦੁੱਧ ਦਿੰਦੀ ਹੈ, ਚਾਹ ਬਣਾ ਕੇ ਪੀ ਲੈਂਦੇ, ਉਹ ਵੀ ਤੇਰੇ ਰੜਕਣ ਲੱਗ ਗਈ ਹੈ।
ਨਹੀਂ ਨਹੀਂ ਕੋਈ ਨਹੀਂ, ਫਿਰ ਲੋਨ ਨੂੰ ਹੈਗਾ ਉਸ ਪੇ ਜਾਓ, ਬੈਂਕ ਵਾਲੇ ਦੂਧ ਥੋੜੀ ਲੈ ਕੇ ਜਾਇਆ ਕਰਾਂਗੇ, ਵੀ ਦੂਧ ਵੀ ਕਾਟ ਕੇ ਲੈ ਕੇ ਜਾਇਆ ਕਰਾਂਗੇ।
ਆਹੋ ਲੋਨ ਪਤਾ ਤਾਂ ਭਰਨਾ ਨਹੀਂ, ਬੈਂਕ ਵਾਲੇ ਬੇੜੀ ਖੋਲ ਕੇ ਲੈ ਜਾਣਗੇ, ਫਿਰ 4 ਦਿਨਾਂ ਨੂੰ ਕਹੇਗਾ ਮੈਂ ਤੇਰੇ ਤੇ ਲੋਨ ਕਰਾ ਲੈਣਾ, ਫਿਰ ਬੈਂਕ ਵਾਲੇ ਮੈਨੂੰ ਚੱਕੀ ਫਿਰਨਗੇ ਹਨਾ।
ਨਹੀਂ ਤੇਰੇ ਤੇ ਤਾਂ ਕਾਹਨੂੰ ਕਰਾਉਣਾ, ਤੇਰੇ ਤੋਂ ਬਿਨਾਂ ਤਾਂ ਪ੍ਰੀਤੋ ਮੇਰਾ ਕੋਈ ਨਹੀਂ ਹੈਗਾ ਜੱਗ ਤੇ। ਮੈਂ ਦੇਖ ਲੈ
ਮੇਰੇ ਕੋਲੇ ਨਾ ਆ ਤੀਵੀਆਂ ਵਾਂਗੂ ਚਰਿੱਤਰ ਜੇ ਨਾ ਕਰ, ਇੱਥੇ ਕੁੱਟ ਜਾਏਗਾ ਮੈਥੋਂ।
ਤੇ ਤੇਰੇ ਤੋਂ ਬਿਨਾਂ ਤਾਂ ਮੇਰਾ ਸੱਚੀ ਨਹੀਂ ਕੋਈ।
ਮਰ ਜੇ ਤੂੰ ਰੱਬ ਕਰਕੇ, ਤੇਰੇ ਲੜ ਜੇ ਤੇਰੇ ਨਾਲ। ਦੇਖ ਲੈ, ਦੇਖ ਲੈ ਕਿਵੇਂ ਖੇਖਣ ਕਰਦਾ ਏ ਬਿਮਾਰੀ ਪੈਣਾ।
ਨਿਕਲ ਨਹੀਂ ਹੈਗੀ, ਮੇਰੇ ਵਿੱਚ ਜਾਨ ਵਸਦੀ ਹੈ, ਮੈਂ ਤੂੰ ਮੇਰਾ ਜਿਹਾ ਸਾਥ ਦੇ ਦੇ।
ਤੂੰ ਐ ਕਰ, ਆ ਚੱਕ ਝਾੜੂ, ਲਾ ਝਾੜੂ, ਕਰ ਕੰਮ ਕਰ ਦੇ।
ਹਾਂ ਇਹਦਾ ਲਾ ਦੇ, ਤੂੰ ਮੇਰਾ ਸਾਥ ਦੇ ਦੇ ਬਸ।
ਨਾ ਪੈਸੇ ਪੂਸੇ ਨਹੀਂ ਮਿਲਦੇ, ਕਰਨਾ ਕੰਮ ਕਰ, ਨਹੀਂ ਕਰਨਾ 14 ਵਾਰੀ ਨਾ ਕਰ। ਖਾਂਦਾ ਨਹੀਂ ਹੈਗਾ, ਐਡਾ ਢਿੱਡ ਲਾ ਰੱਖਿਆ ਹੈਗਾ, 36 ਰੋਟੀਆਂ ਖਾ ਜਾਂਦਾ ਇੱਕ ਟਾਈਮ ਦੀਆਂ, ਹਲੇ ਕੋ ਮੇਰੇ ਤਾਂ ਰੋਟੀ ਨਹੀਂ ਲੰਘਦੀ ਹੈਗੀ।
ਮੇਰਾ ਰੱਬ ਕਰਕੇ ਤੈਨੂੰ
ਕੀ ਰੱਬ ਕਰਕੇ?
ਮੈਂ ਕਹਿੰਦਾ ਵੀ ਕੋਈ ਨਹੀਂ, ਹੱਲ ਹੋ ਜਾਊਗਾ, ਰੱਬ ਕਰਾਊ ਹੱਲ।
ਹਾਂ, ਕਰਾਊ ਰੱਬ ਹੱਲ। ਮੈਂ ਤਾਂ ਕਹਿੰਦੀ ਰੱਬ ਕਰਕੇ ਤੇਰੇ ਜਾਨ ਪ੍ਰਾਣ ਨਿਕਲ ਜੇ ਤੇਰੀ, ਮੁੱਕ ਜੇ ਤੇਰਾ ਸਿਆਪਾ ਕੰਜਰਾ। ਤੇਰੇ ਨਾਲ ਤਾਂ ਮੈਂ ਉਹਦੇ ਵਾਂਗੂ ਕਹਿਣ ਵਾਂਗੂ ਮੈਂ ਬਿਨਾਂ ਬੰਦੇ ਤੋਂ ਕੱਟ ਨੂੰ, ਘੱਟੋ ਘੱਟ ਮੇਰੀ ਪਿਲਸਣ ਤਾਂ ਲੱਗੂਗੀ।
ਆਹੋ, ਮਾਰ ਦੇ ਮੈਨੂੰ।
ਹਾਂ, ਮਰਦਾ ਵੀ ਨਹੀਂ ਇਹ ਜਿਹਾ ਕੀੜੇ ਪੈਣਾ ਨਾ ਹੋਵੇ ਤਾਂ।
ਵਿਧਵਾ ਹੋਣ ਨੂੰ ਫਿਰਦੀ ਆ ਮੈਨੂੰ ਬੱਗੀ। ਹਾਂ, ਹੁਣ ਤੂੰ ਟੰਬੇ ਲਾਵੇਗੀ, ਸਾਹਮਣੇ ਤੋਂ ਨਹੀਂ ਬੋਲ ਸਕਦਾ। ਬੈਰਨੇ ਤੂੰ ਵੀ ਕੀ ਜਾਣੇਗੀ ਪ੍ਰੀਤੋ, ਜੇ ਨਾ ਤੇਰੇ ਝਾੜੂ ਦਾ ਤੀਲਾ ਤੀਲਾ ਕਰਿਆ, ਮੱਦੀ ਕਹਿ ਕੇ ਨਾ ਬੁਲਾਈ, ਕਿਹੜਾ ਤਾਂ ਰਗੜ ਤੇ ਹੋਰ ਰਗੜੂ ਆ ਚੱਕ।
ਜਿੱਦੇ ਜਾਣਾ ਉਦਾਂ ਕੋਈ ਕੰਮ ਨਹੀਂ ਮੇਰਾ।
ਕੱਲੀ ਹੋਵੇ ਨਾ ਬਣਾਂ ਦੇ ਵਿੱਚ ਲੱਕੜੀ ਕੱਲਾ ਹੀ ਹੋਵੇ ਪੁੱਤ ਜੱਟ ਦਾ।
ਲੈ ਇਹਦਾ ਮੂੰਹ ਦੇਖਦਾ ਉਹ ਕਿੱਧਰ ਜਾਣਾ?
ਟੋਕ ਤਾਂ ਟੋਕ ਤਾਂ ਟੋਕ ਨੂੰ ਪ੍ਰਾਹੁਣੇ ਨੂੰ ਟੋਕਦੇ, ਤੈਨੂੰ ਪਤਾ ਨਹੀਂ।
ਕੀ ਹੋ ਗਿਆ?
ਕੀ ਗੱਲ ਟੋਕਿਆ?
ਅਹੀਂ ਪੁੱਛਿਆ ਸੀ ਤੈਨੂੰ ਕਿੱਧਰ ਜਾਣਾ।
ਤੂੰ ਬੜੇਵੇਂ ਲੈਣੇ ਨੇ ਮੈਥੋਂ।
ਬੜੇਵੇਂ ਲੈਣ ਨੂੰ ਕੀ ਹੈ?
ਕੀ ਕੀ ਕਰਨਾ ਤੂੰ ਮੈਥੋਂ ਪੁੱਛ ਕੇ ਦੱਸ।
ਉਹ ਤੇਥੋਂ ਜਨਾਨੀ ਤਾਂ ਆਪਦੀ ਸਾਹਮਣੇ ਨਹੀਂ ਆਂਦੀ, ਤੂੰ ਕੀ ਕਰ ਲੇਗਾ ਉਰੇ?
ਤੇਰੀ ਮਾਂ ਲੱਗਦੀ ਹੈ, ਤੇਰੀ ਮਾਂ ਜਨਾਨੀ ਕਹਿੰਦਾ।
ਮਾਂ ਕਿੱਥੇ ਲੱਗੀ ਹੈ ਮੇਰੇ? ਭਾਬੀ ਲੱਗਦੀ ਹੈ।
ਫਿਰ ਭਾਬੀ ਮਾਂ ਸਮਾਨੀ ਹੁੰਦੀ ਹੈ।
ਭਾਬੀ ਮਾਂ ਸਮਾਨ
ਕਹੇਂਗੇ ਮੁੱਕੀਆਂ ਮਲੰਗ ਨਹੀਂ। ਤੂੰ ਜਾਣਦੇ ਓਏ, ਓਏ ਜਾਣਦੇ ਉਸ ਨਾਮ ਵਾਲੀ ਦੇ ਪਿੱਛੇ ਲੱਗ ਰਿਹਾ, ਕਿਉਂ ਕਰ ਪੱਟੇਗਾ? ਕਿਉਂ?
ਤੈਂ ਕੀ ਕਰਨਾ ਯਾਰ, ਮੈਂ ਤਾਂ ਲੱਗੂੰਗਾ, ਤੈਨੂੰ ਕੀ ਲੋੜ ਹੈ?
ਮਾਹਾਂ ਤੂੰ ਮੈਥੋਂ ਛਿੱਤਰ ਨਾ ਖਾ ਲਈ।
ਛਿੱਤਰ ਐ ਕਿਵੇਂ ਮਾਰਨੀ ਗੱਲ ਹੈ? ਤੇਰੇ ਵਰਗੇ ਕੋਠੇ ਟੰਗੇ ਪਏ ਨੇ।
ਤਦੋਂ ਮੈਨੂੰ ਕਿਤੇ ਹੋਰ ਨਾ ਟਾਂਗ ਦੇ, ਬੜਾ ਰੈਬਿਟ ਬਾਣਾ ਤਾਂ ਨਹੀਂ।
ਟਾਂਗ ਦੇ ਨਾਲੇ ਹੋਰ
ਮੈਂ ਤੈਨੂੰ ਨਿਆਂ ਕਹੂੰ, ਘਰ ਬਸ ਜਾਏਗਾ, ਬਸ ਜਾਏਗਾ ਤੈਨੂੰ ਪਰ ਇਹ ਗੱਲ ਨਹੀਂ ਮੈਨੂੰ ਸਮਝ ਆਉਂਦੀ। ਤੈਨੂੰ ਜਾਮੇ ਬਿਨਾ ਖੜਾ ਬੇਬੇ ਦਾ ਕਿਹੜਾ ਗੱਡਾ ਖੜਿਆ ਤਾਂ ਵੀ ਤੂੰ ਸੂਤ ਕਟਾਣਾ ਤਾਂ ਤੇਰੇ ਕੋਲ।
ਕੀ ਨਹੀਂ ਸਮਝ ਆਈ? ਕਿਹੜਾ?
ਤੇਰੇ ਕੋਲ ਕਿਹੜਾ ਸੂਤ ਕਟਾਣਾ ਤਾਂ।
ਕਿਉਂ, ਤੈਨੂੰ ਕੀ ਹੋ ਗਿਆ?
ਮੇਰੇ ਤਾਂ ਵਿਆਹ ਹੋ ਗਿਆ, ਮੇਰੇ ਤਾਂ ਜਵਾਕ ਚੱਲੇ, ਮੇਰੇ ਤਾਂ ਸਾਰਾ ਕੁਝ ਓਕੇ ਹੈ।
ਵਿਆਹ ਹੋ ਗਿਆ ਆ ਫਿਰ ਤੋਂ ਫਿਰ ਸਾਰੀ ਦਿਨ ਕੰਮ ਕਰੀ ਜਾਣਾ, ਫਿਰ ਕਰਦਾ ਕੋਈ ਕੰਮ?
ਤੇਰਾ ਦੱਸ। ਮੈਂ ਤਾਂ ਯਾਰ ਕਰੂੰ ਚਾਹੇ ਨਾ ਕਰੂੰ, ਤਾਂ ਮੇਰੇ ਕੋਲ ਕੋਈ ਮੱਕੀ ਲੈਣੀ ਹੈ। ਮੈਂ ਤੈਨੂੰ ਇਹ ਗੱਲ ਕਹਿ ਤੂੰ ਲਿਖ ਕੇ ਚਿੱਠੀ, ਮੈਂ ਤੈਨੂੰ ਦੱਸੂ ਇਹ ਗੱਲ ਕਰਦਾ।
ਇਹ ਗੱਲ ਕਰੂੰ।
ਲਿਖ ਕੇ ਚਿੱਠੀ, ਲਿਖ ਕੇ ਚਿੱਠੀ ਆ ਜਾ।
ਖੜ ਜਾ ਇੱਕ ਮਿੰਟ, ਮੈਨੂੰ ਉਤਰੇ ਜਾਂਦੇ। ਖੜ ਤੋਂ ਜਾ, ਉਤਰੇ ਜਾਂਦੇ। ਹਾਂ, ਹੁਣ ਬੋਲ।
ਚਿੱਠੀ ਲਿਖ ਕੇ ਬੰਬੇ ਕੰਨੀ ਭੱਜ ਜਾ, ਕਹਿੰਦੇ ਮੈਂ ਤੂੰ ਘਰ ਛੱਡੂ।
ਹਾਂ,
ਕਹਿੰਦੇ ਮੈਂ ਦੁਖੀ ਹੋ ਗਿਆ ਮੇਰੀ ਭਾਬੀ ਤੋਂ, ਤੇ ਮੇਰੀ ਭਾਬੀ ਨੇ ਕੀਤਾ ਮੈਨੂੰ ਪਰੇਸ਼ਾਨ, ਤੰਗ ਪਰੇਸ਼ਾਨ। ਨਾਲੇ ਤੂੰ ਵਗ ਜਾਏਗਾ ਉਧਰ, ਨਾਲੇ ਮੈਂ ਤੇਰੇ ਵਾਲੀ ਭਾਬੀ ਨੂੰ ਫਸਾ ਦੂੰ ਪਿੱਛੋਂ, ਨਾਲੇ ਮੈਂ ਇਕੱਲਾ ਹੀ ਓਕੇ। ਨਾ ਯਾਰ ਨਹੀਂ ਪਤਾ ਪੁੰਨ ਲੱਗਿਆ, ਪੁੰਨ ਨਾਲੇ ਫਲੀਆਂ
ਅੱਛਾ ਤੂੰ ਐ ਕਹਿਣਾ ਵੀ ਸਾਰੀ ਜ਼ਮੀਨ ਮੈਂ ਡੱਫ ਲਾਂ।
ਆਈਆਂ ਪਿੱਛੇ ਬੰਦੇ ਮਰ ਜਾਂਦੇ ਨੇ, ਤੂੰ ਮੇਰੇ ਪਿੱਛੇ ਪਿੰਡ ਨਹੀਂ ਛੱਡ ਸਕਦਾ।
ਕਿਉਂ ਛੱਡਾਂ ਮੈਂ ਤੇਰੇ ਪਿੱਛੇ ਪਿੰਡ? ਉਹੀ ਮਰੀ ਜਾਂਦਾ ਸਾਲਾ।
ਮਾਰ ਕੇ ਲਫੇੜਾ ਮੇਰੇ ਸਾਲੇ ਨੂੰ ਖੂਹ 'ਚ ਲਟਕਾ ਦੂੰ, ਸਾਲਾ ਬਣਿਆ ਬਦਮਾਸ਼ੀ ਦਾ।
ਲੈ ਮਾਰ, ਤੇਰੇ ਵਰਗੇ ਤਾਂ ਉੱਥੇ ਟੰਗਣੇ ਟੰਗੇ ਪਏ ਨੇ।
ਮੈਂ ਹੋ ਜਾ ਸਾਲਾ ਕਤੀੜ, ਤੈਨੂੰ ਚਾੜੂ ਗੱਡੀ ਮੈਂ।
ਮੇਰੇ ਸਾਲੇ ਦੇ ਆਈ ਤੂੰ ਘਰੇ ਬੜੀ ਬੜੀ ਤੂੰ ਘਰੇ,
ਇਹ ਗੋਲੀ ਗੱਪਟਾ ਖਾਇਆ ਨਹੀਂ ਹੋਇਆ ਸੀ, ਨਹੀਂ ਤੂੰ ਅੱਜ ਚੜਦਾ। ਐਂ ਜੀ ਕਰਦਾ ਮੇਰੇ ਸਾਲੇ ਨੂੰ ਖੂਹ 'ਚ ਹੀ ਲਮਕਾ ਕੇ ਮਾਰਦਾ।
ਸਾਰਾ ਮੂਡ ਖਰਾਬ ਕਰ
ਵਗ ਜਾ ਵਗ ਜਾ, ਕੀ ਦੇਖਦਾ ਜੀਜੇ ਕਨੀ, ਅੱਖਾਂ ਕੱਢ ਦੂੰ ਮੇਰੇ ਸਾਲੇ ਦੀਆਂ।
ਕੀ ਨਾ ਕੀ ਕਰ ਲੇਗਾ, ਇੱਟ ਮਾਰੂ ਸਾਲੇ ਚੱਕ ਕੇ, ਜਾ ਨਹੀਂ ਜਾਂਦਾ ਤੋ।
ਕਤੀੜ ਕੜੇ ਛਾਪਾ ਲੱਗ ਗਿਆ, ਪ੍ਰਾਹੁਣੇ ਨਾਲ ਪੰਗੇ ਲਿਆ ਪੰਗੇ ਲਿਆ, ਆ ਬੈਠੇ ਆ।
ਕਿੱਥੇ ਤਪਾਇਆ, ਇੱਕ ਵੀ ਨਹੀਂ ਚੱਜਦਾ ਹੈਗਾ। ਦੱਸ ਕਿਹਨੂੰ ਕਹਾਂ ਕਿਹਨੂੰ ਨਾ ਕਹਾਂ। ਨਿੱਤ ਨਵੀਂ ਤੋਂ ਨਵੀਂ ਸਕੀਮ ਪਤਾ ਨਹੀਂ ਕਿੱਥੋਂ ਲਿਆਂਦਾ ਕਿੱਥੋਂ ਨਾ, ਕਿੱਥੋਂ ਇਹਦੇ ਸਕੀਮਾਂ ਆਉਂਦੀਆਂ ਨੇ ਦਿਮਾਗ 'ਚ।
ਪਤਾ ਨਹੀਂ ਕੀ ਕਰਿਆ ਤੇ ਕੀ ਨਹੀਂ, ਸਾਰਾ ਦਿਨ ਬੋਲੀ ਜਾਂਦੀ। ਕੀ ਗੱਲ?
ਵੇ ਕੀ ਹੋ ਗਿਆ?
ਉਹ ਕੁਛ ਨਹੀਂ ਹੋਇਆ ਭਾਬੀ, ਉਹ ਬਾਈ ਨਹੀਂ ਹੈਗਾ, ਬੋਲੀ ਜਾਂਦਾ ਕਿ।
ਫੇਰ ਤੈਨੂੰ ਅੱਜ ਪਤਾ ਲੱਗਿਆ ਵੀ ਬਾਈ ਬੋਲਦਾ? ਉਹ ਤਾਂ ਸ਼ੁਰੂ ਤੋਂ ਹੀ ਬੋਲਦਾ।
ਸ਼ੁਰੂ ਤਾਂ ਬੋਲਦਾ, ਅੱਜ ਤਾਂ ਥੱਪੜ ਮਾਰਿਆ ਮੇਰੇ ਲੈ।
ਕਿਉਂ?
ਕੀ ਪਤਾ ਹੁਣ ਮੈਂ ਆ ਗਿਆ ਰੋ, ਕਹਿੰਦਾ ਮੈਂ ਉਹਨੂੰ ਇਹੀ ਪੁੱਛਿਆ ਸੀ ਮੈਂ ਕਿੱਥੇ ਜਾਣਾ, ਕਹਿੰਦਾ ਤੈਂ ਕੀ ਲੈਣਾ, ਟਿੰਡੀਆਂ ਲੈਣੇ ਨੇ।
ਹੋਰ ਬਹੂ ਲੈਣ ਜਾਂਦਾ ਹੋਣਾ, ਨਵਾਂ ਮਕਲਾਵਾ ਲੈਣ ਜਾਂਦਾ ਹੋਣਾ।
ਉਹ ਭਾਬੀ ਮਾੜਾ ਮੋਟਾ ਸਮਝਾ ਦਿਆ ਕਰ ਬਾਈ ਨੂੰ।
ਵੇ ਮੈਂ ਤਾਂ ਥੱਕੀ ਪਈ ਇਹਨੂੰ ਸਮਝਾ ਸਮਝਾ ਕੇ। ਨਾਲੇ ਮੈਂ ਕੀ ਸਮਝਾਉਂਗੀ ਜਦੋਂ 25 ਸਾਲ ਤਾਂ ਤੈਨੂੰ ਹੋ ਗਏ ਤੇ ਨਾਲ ਰਹਿੰਦੇ ਨੂੰ, ਤੇਰੀ ਤਾਂ ਅੱਜ ਤੱਕ ਉਹਨੇ ਇੱਕ ਨਹੀਂ ਸੁਣੀ ਹੈਗੀ। ਅਮਨ ਤਾਂ 10 ਸਾਲ ਹੋਏ ਨੇ ਇਹਨੂੰ, ਮੇਰੀ ਕਿੱਥੇ ਸੁਣ ਲੂਗਾ ਉਹ?
ਮੇਰੀ ਤਾਂ ਆਪ ਨਹੀਂ ਸੁਣਦਾ ਭਾਬੀ, ਤੂੰ ਹੀ ਕੁਛ ਕਰ।
ਮੈਥੋਂ ਤਾਂ ਕੁਛ ਨਹੀਂ ਹੁੰਦਾ ਭਾਈ, ਨਾ ਮੈਨੂੰ ਉਹਦਾ ਭੇਤ ਨਾ ਛੇਤ ਨਾ ਉਹ ਆਪਦਾ ਭੇਤ ਛੇਤ ਦੇਵੇ। ਉਹ ਤਾਂ ਪਤਾ ਨਹੀਂ ਢਿੱਡ 'ਚ ਕੀ ਰੱਖਦਾ ਕੀ ਨਹੀਂ ਰੱਖਦਾ।
ਉਹ ਤਾਂ ਭਾਬੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਕੁੱਟੂਗਾ ਉਹ।
ਵੀ ਆਪੇ ਕੁੱਟ ਕੇ ਆਜੂ। ਲੈ ਹੋਰ ਸੁਣ ਲੈ, ਪਤਾ ਨਹੀਂ ਰੁੜ ਜਾਣੇ ਨੂੰ ਕਿੱਥੋਂ ਤਾਂ ਇਹੋ ਜਿਹੇ ਮਿਲਦੇ ਨੇ ਸਕੀਮਾਂ ਦੇਣ ਵਾਲੇ, ਕਿੱਥੋਂ ਨਾ। ਕੋਈ ਬੈਂਕ ਮੈਨੇਜਰ ਹੈ, ਕੋਈ ਅਫਸਰ ਲੱਗਿਆ ਹੋਇਆ ਹੈ ਬੈਂਕ। ਮੈਂ ਕਿਹਾ ਉਸਨੇ ਮੈਨੂੰ ਸਕੀਮ ਦੱਸੀ ਹੈ, 10,000 ਰੁਪਇਆ ਦਿਓਗੇ ਤੁਹਾਨੂੰ ਲੱਖ ਬਣ ਜੇ ਗੱਲ ਹੈ।
ਐਸੇ ਕੈਸੇ ਬਣ ਜਾਏਗਾ ਭਾਬੀ, ਉਹ ਹੀ ਮਰਿਆ ਹੈ। ਐਸੇ ਕਿ ਕਿਹੜੀ ਬੈਂਕ ਨੇ ਦੱਸਿਆ ਹੈ?
ਮੈਂ 20 ਵਾਰੀ ਲੈ ਗਿਆ ਪਹਿਲਾਂ ਪੱਤੇ ਮਾਰ ਮਾਰ ਕੇ, ਕਦੇ 5000 ਲੈ ਗਿਆ, ਕਦੇ 10,000 ਲੈ ਗਿਆ, ਨਾ ਦੁੱਗਣੇ ਨਾ ਤਿੱਗਣੇ, ਸ਼ਾਮੇ ਵੀ ਨਹੀਂ ਮੋੜੇ ਲਿਆ ਕੇ।
ਉਹ ਤਾਂ ਪਹਿਲਾਂ ਵਾਂਗੂ ਕਰੂਗਾ ਜਿਵੇਂ ਪਹਿਲਾਂ ਕਰਦਾ ਸੀ, 10,000 ਲੈਣਾ 20,000 ਰੁਪਏ ਲੈਣਾ, ਨੰਬਰ ਆਉਂਦਾ ਸੀ, ਕੋਈ ਆਇਆ ਨੰਬਰ ਕੋਈ ਦਾ?
ਆਹੋ ਆਇਆ ਨੰਬਰ, ਪਤਾ ਨਹੀਂ ਫਿਰ ਤੂੰ ਕਹੇਗਾ ਮੇਰੀ ਮਾਂ ਨੂੰ ਬੋਲਦੀ ਹੈ, ਪਤਾ ਨਹੀਂ ਕੀਨ ਪੁੱਤੀ ਨੇ ਖਾ ਕੇ ਇਹੋ ਜਿਹਾ ਜੰਮਿਆ ਤੇ ਉਹ ਇੱਕ ਵੀ ਗੁਣ ਨਹੀਂ ਤੇਰੇ ਬਾਪ ਤੇ ਤਾਂ ਗਈ ਨਹੀਂ।
ਹਜੇ ਬਾਪ ਤੇ ਕਹਿੰਦੀ ਆ ਭਾਬੀ।
ਹੋਰ ਤਾਂ ਹੀ ਤਾਂ ਕਹਿੰਦੇ ਤੇਰਾ ਬਾਪ ਤਾਂ ਬਥੇਰਾ ਚਲਾਕ ਤੀ, ਬਥੇਰਾ ਚੁਸਤ ਤੀਗਾ, ਮਾਂ ਊਂ ਨਹੀਂ ਤੀ। ਕਾਹਨੂੰ ਹੁਣ ਕਹਾਉਣਾ ਮੱਥੋਂ ਕਿਸੇ ਪਾਸੇ ਲੱਗਣ ਵਾਲੀ। ਜੇ ਮਾਂ ਚੱਜ ਦੀ ਹੁੰਦੀ ਧੀ ਪੁੱਤ ਨੂੰ ਤਾਂ ਜ਼ਿਆਦੇ ਮਾਂ ਹੀ ਸਮਝਾ ਸਕਦੀ ਹੈ, ਉਹ ਊਂ ਨੀ, ਉਹਦਾ ਆਪਦੀਆਂ ਟੌਰਾਂ ਨਹੀਂ ਲੋਟ ਆਉਂਦੀਆਂ ਤੀਆਂ।
ਆਕੜਾ ਕਿਸੇ ਹੋਰ ਤੇ ਕਰਦਾ ਕਿਸੇ ਹੋਰ ਤੇ ਹੈ।
ਵੇ ਕੀ ਕਰਾਂ ਭਾਈ, ਮੇਰਾ ਤਾਂ ਮਨ ਅੱਕਿਆ ਪਿਆ, ਨਾ ਤਾਂ ਮੈਂ ਛੱਡ ਕੇ ਜਾ ਸਕਦੀ ਹਾਂ। ਵੇ ਤਾਂ ਹੀ ਕਹਿੰਦੀ ਹਾਂ ਤੈਨੂੰ, ਤੂੰ ਤਾਂ ਪੜ੍ਹ ਲਿਖ ਕੇ ਕਿਸੇ ਕਿੱਤੇ ਲੱਗ ਜਾ, ਤੇਰਾ ਵਿਆਹ ਹੋ ਜਾਊਗਾ, ਘਰ ਸਾਂਭਣ ਵਾਲੀ ਆ ਜਾਊਗੀ, ਮੇਰੇ ਵਰਗੀ ਵੀ ਰੁੱਸ ਕੇ ਦੋ ਦਿਨ ਪੇਕੀ ਵਗ ਜਾ ਕਰੂਗੀ। ਹੁਣ ਤੁਹਾਡੀ ਰੋਟੀ ਦਾ ਸਿਆਪਾ ਮਾਰ ਜਾਂਦਾ, ਮੈਂ ਨਹੀਂ ਕਿਸੇ ਪਾਸੇ ਜਾਣ ਜੋਗੀ ਹੈਗੀ।
ਮੈਨੂੰ ਕਿਹੜਾ, ਮੈਨੂੰ ਤਾਂ ਹੀ ਲੱਗਦਾ ਵੀ ਜੇ ਮੈਂ ਘਰਾਂ ਲਿਆਂਦੀ ਫਿਰ ਸਾਰੀ ਲੜਾ ਲੜਾਈ ਕਰੂੰਗੀ।
ਵੇ ਕੋਈ ਨਹੀਂ ਕਰਦੇ, ਜਾਂ ਤੂੰ ਲਿਆ। ਮੈਂ ਤਾਂ ਕਹਿੰਦੀ ਹਾਂ ਜੇ ਕੋਈ ਪਸੰਦ ਹੈ ਮੈਨੂੰ ਦੱਸ ਦੇ, ਪਗੜ ਨਾਲ ਵਿਆਹ ਦੀ ਗੱਲ ਕਰ ਲਾਂਗੇ, ਤੇਰਾ ਘਰ ਬਚ ਜੂਗਾ।
ਜੇ ਪਸੰਦ ਹੋਊ ਮੈਂ ਦੱਸ ਦੂੰਗਾ, ਕੋਈ ਗੱਲ ਨਹੀਂ।
ਲੈ ਹਰੇ ਹੀ ਫਿਰਦਾ ਫੁਰ ਫੁਰ ਕਰਦਾ।
ਉਹ ਫਿਰ ਕਰਾਂ ਕੀ ਭਾਬੀ ਹੁਣ ਜਦੋਂ ਪਸੰਦ ਹੀ ਨਹੀਂ ਆਈ ਕੋਈ।
ਲੈ, ਪਸੰਦ ਆਈ ਨੂੰ ਹੋਰ ਤੇਰੇ ਹੀਰ ਸਲੇਟੀ ਆਊਗੀ। ਕੋਈ ਘਰਾਣੇ ਘਰ ਦੀ ਕੋਈ ਦੇਸੀ ਜੀ ਕੁੜੀ ਦੇਖ ਲੈ, ਆਪਣੇ ਵਰਗੀ, ਮੇਰੇ ਵਰਗੀ ਮੰਨ ਕੇ ਚੱਲ, ਆਪਣੇ ਵਰਗੀ ਤਾਂ ਕਾਹਨੂੰ, ਮੇਰੇ ਵਰਗੀ ਹੋਵੇ ਘਰ ਸਾਂਭਣ ਵਾਲੀ ਕੁੜੀ।
ਅੱਛਾ।
ਹਾਂ, ਆਪਾਂ ਨੂੰ ਦੇਣ ਲੈਣ ਦੀ ਕੋਈ ਭੁੱਖ ਨਹੀਂ, ਪਤਾ ਚੁੰਨੀ ਚੜਾ ਕੇ ਲਿਆਵਾਂਗੇ। ਜੇ ਹੈਗੀ ਨਿਗਾਹ 'ਚ ਕੋਈ ਦੱਸ ਦੇ, ਇਹ ਤਾਂ ਹੈ ਨਹੀਂ ਵੀ ਨਾ ਹੋਵੇ, ਦਾਲ 'ਚ ਕਾਲਾ ਤਾਂ ਹੈਗਾ ਕੁਛ।
ਇੱਕ ਤਾਂ ਹੈਗੀ ਆ ਭਾਬੀ।
ਹੋਰ ਨਹੀਂ ਇੱਕ ਹੀ ਹੋਊਗੀ, ਹੋਰ ਪੰਜ ਸੱਤ ਕਿਹਦੇ ਹੁੰਦੀਆਂ ਨੇ?
ਪਰ ਉਹ ਟਾਈਮ ਲੱਗੂਗਾ।
ਘਰ ਵਾਲੀ ਤਾਂ ਇੱਕੇ ਹੁੰਦੀ ਐ, ਆ ਬਾਹਰਲੀ ਹੁੰਦੀਆਂ ਨੇ ਦੋ ਚਾਰ ਤਾਂ।
ਅੱਛਾ ਭਾਬੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਹਾਂ ਹਾਂ, ਦੇਖ ਲੈ, ਤੈਨੂੰ ਕਾਹਨੂੰ ਪਤਾ ਤੇ ਤੂੰ ਜਾਣਦੇ ਇੰਨੀਆਂ ਮਸ਼ਕਰੀਆਂ ਨਾ ਕਰਿਆ ਕਰ। ਜਿੰਨਾ ਤੂੰ ਉੱਤੇ ਆ ਨਾ ਮੀਣਿਆ ਜਾ, ਉਹਨਾਂ ਧਰਤੀ ਦੇ ਥੱਲੇ ਹੈਗਾ, ਸਭ ਜਾਣਦੀ ਆ ਮੈਂ।
ਹੁਣ ਤੂੰ ਮੈਨੂੰ ਕੋਈ ਤਰੀਕਾ ਦਾ ਦੱਸ, ਉਹ ਤਾਂ ਮੰਨਦੀ ਹੀ ਨਹੀਂ।
ਕੀ ਕਹਿੰਦੀ ਐ?
ਉਹ ਕਹਿਣਾ ਕੀ ਆਈ ਜਿਹੜੀ ਜਿੱਥੇ ਮੈਂ ਕਿਹਾ ਸੀਗਾ।
ਤੈਂ ਬੁਲਾ ਕੇ ਖੱਖੜੀਆਂ ਲੈਣੀਆਂ ਨੇ। ਤੂੰ ਅਗਲੀ ਨਾਲ ਐਂ ਗੱਲ ਕਰ ਵੀ ਦੇਖ ਭਾਈ, ਮੈਂ ਤਾਂ ਵਿਆਹ ਕਰਾਉਣਾ, ਆਪਦਾ ਘਰ ਬਸਾਉਣਾ ਹੈ।
ਹੂੰ
ਜੇ ਤੇਰੇ ਘਰ ਦੇ ਮੰਨ ਲੈਣਗੇ, ਮੇਰੇ ਵਰਗੀ ਵਗ ਜੂਗੀ, ਰਿਸ਼ਤਾ ਲੈ ਕੇ ਆਪਾਂ ਕੋਈ ਹੋਰ ਵਿਚੋਲਾ ਪਾ ਲਾਂਗੇ ਵਿੱਚ ਦੀ ਵਿੱਚ।
ਹੂੰ ਚੱਲ ਠੀਕ ਆ ਭਾਬੀ, ਮੈਂ ਦੇਖਦਾ, ਕੋਈ ਨਹੀਂ।
ਹਾਂ, ਦੇਖਦੀ ਰਹਿ ਜੀ, ਦੇਖਦੀ ਰਹਿ ਜਾਏਗਾ, ਇੰਨੇ ਉਹਦੇ ਵਾਂਗੂ ਕੋਈ ਹੋਰ ਲੈ ਜਾਊਗਾ, ਫਿਰ ਜਾਈਂ ਉਰੇ ਉਹਦੇ ਧਰਮਪ੍ਰੀਤ ਦੇ ਗਾਣੇ ਸੁਣਦਾ।
ਚੱਲ ਚੰਗਾ ਫਿਰ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਚੰਗਾ।
ਉਹ ਚੱਲ ਕੋਈ ਗੱਲ ਨਹੀਂ, ਸੁਣ ਲਾਂਗੇ ਭਾਬੀ।
ਹਾਂ
ਤੂੰ ਮੇਰੀ ਗੱਲ ਸੁਣ, ਬਾਈ ਨੂੰ ਸਮਝਾ ਲੈ, ਜੇ ਨਾ ਸਮਝਾ ਮੈਂ ਕਿੱਲੇ ਤੇ ਕੱਢ ਦੂੰ ਉਹਨੂੰ।
ਬੇ ਕਰਦੀ ਜਾਣ ਜੇ ਨਾਲੇ ਤੈਨੂੰ ਨਾਲੇ ਤੇਰੇ ਬਾਈ ਨੂੰ। ਕੱਲੀਆਂ ਫੜਾਂ ਫੜਾਂ ਵਾਲਿਓ ਬਣਦਾ ਨਹੀਂ ਕਰਦਾ ਨਹੀਂ ਕੁਛ, ਕਿੱਲੇ ਤੇ ਕੱਢਣ ਵਾਲੇ ਆ ਗਏ। ਜੇ ਇੰਨੇ ਦਮ ਵਾਲੇ ਹੁੰਦੇ ਆ, ਸਰੀਕਿਆਂ ਦੇ ਨੱਕ 'ਚ ਨਾ ਦਮ ਕਰਿਆ ਹੁੰਦਾ। ਇਹ ਸਾਰਾ ਦਿਨ ਬਸ ਉਹੀ ਆਪਦੀ ਫੂੰ ਫੂੰ ਕਰੀ ਜਾਣਗੇ, ਪੱਲੇ ਨਹੀਂ ਧੱਲੇ ਨੇ, ਪੈਰ ਬਦਮਾਸ਼ੀ 'ਚ ਧਰਦੇ ਨੇ। ਉਹਦੀ ਤਾਂ ਭੁੱਕੀ ਨਹੀਂ ਪੂਰੀ ਹੁੰਦੀ, ਇਹਦੀ ਆਸ਼ਕੀ ਨਹੀਂ ਪੂਰੀ ਹੁੰਦੀ। ਹਲੇ ਕਹਿੰਦਾ ਕੁੜੀ ਤਾਂ ਇੱਕੇ ਐ, ਵੀ ਹੋਰ ਕਿੰਨੀਆਂ ਕੁ ਕੁੜੀਆਂ ਹੋਣਗੀਆਂ। ਸਰ ਗਿਆ ਇਹਨਾਂ ਦਾ ਵੀ।
ਇੰਨੀ ਪਾਵਰ ਹੈ, ਚਕਾਤੀ ਰੂੜੀ। ਹੁਣ ਜਾਂ ਮਰੀ ਬਣ ਗਿਆ ਜੰਗਾੜ।
ਉਹ ਬਣਨਾ ਕਿੱਥੇ, ਐਡੇ ਕਰਮ ਕਿੱਥੇ, ਜੇ ਐਡੇ ਕਰਮ ਚੰਗੇ ਹੁੰਦੇ ਮੁਕੇਸ਼ ਅੰਬਾਨੀ ਦੇ ਘਰੇ ਨਾ ਜੰਮਦੇ। ਉਹਨੇ ਲੰਬਾਨੀ ਮੋਟਾ ਜਨ ਦੀ ਜਗ੍ਹਾ ਮੈਂ ਹੋਣਾ ਸੀ।
ਫੁੱਦੂ ਹੈ ਬੰਦਾ ਤੂੰ, ਲਾ ਲਿਆ ਮੈਂ ਸਭ ਹੈ ਨਹੀਂ ਪਾਵਰ।
ਉਹ ਫੁੱਦੂ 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 ਕੀ ਵੀਰੇ, ਮੈਂ ਪੈਰਾਂ 'ਚ ਲਟ ਗਿਆ, ਹੋਰ ਇਹ ਤੋਂ ਵੱਧ ਤਾਂ ਕੀ ਕਰਾਂ ਫਿਰ?
ਜਨਾਨੀ ਥੱਲੇ ਲੱਗਿਆ ਤੈਨੂੰ ਮੈਂ ਕਹਿਣਾ ਵਾ ਕਿਹਾ। ਹੁਣ ਬਣਿਆ ਨਹੀਂ ਕੋਈ ਜੰਗਾੜ, ਪਿਆਰ ਨਾਲ ਮੰਨੀ ਨਹੀਂ ਓਏ, ਮਾੜਾ ਮੋਟਾ ਗੋਡੇ ਗੁੱਡੇ ਦੱਬ
ਨਾ ਮਾਹ ਜਮੀ ਨੀ ਮੰਨੀ। ਲੀਲੜੀਆਂ ਪਾ ਲੀਆਂ, ਲੀਲੜੀਆਂ ਪਾ ਲੀਆਂ। ਮਹਾਂ ਨਿਆਉ ਦੇਖੀ ਰਸੋਈ ਮੁੱਲੇ ਕੇ ਨਿਆਉ ਆਉਂਗਾ, ਮੈਂ ਲਿਟਦਾ ਅੱਗੇ ਲਿਖੀ ਤਰਖੀਚਦਾ ਕਰੀ, ਤਾਂ ਵੀ ਨਹੀਂ ਮੰਨੀ ਦੇ।
ਚੱਲਦਾ। ਬੜਾ ਲੱਖ ਰੁਪਇਆ ਬਣਦਾ ਬਾਬੇ, ਲੱਖ 10,000 ਦਾ।
ਕਾਹਨੂੰ ਐਡੀ ਬਸ ਉਹੀ ਕਿਤੇ ਚੇਤੇ ਆ ਰਿਹਾ। ਮੈਂ ਤਾਂ ਨਹੀਂ ਕਰੀ ਖੜਾ ਸੀ, ਮੈਂ ਉਹਦੇ ਕਰਨ ਕਮਾਨ ਉਹਨਾਂ ਦੇ ਸਾਹਮਣੇ ਲੈ ਲਾਂਗੇ ਪਲਾਟ ਇੱਕ। ਮੈਂ ਤਾਂ ਬਥੇਰਾ ਸੁਪਨੇ ਦਿਖਾਏ, ਮੈਂ ਤਾਂ ਸਾਰਾ ਕੁਝ ਦੱਸਿਆ ਉਹਨੂੰ ਵੀ ਮਹੱਲਾ 10 ਤੋਂ ਲੱਖ, ਲੱਖ ਤੋਂ 10 ਲੱਖ, 10 ਲੱਖ ਤੋਂ ਕਰੋੜ, ਕਰੋੜ ਤੋਂ 5 ਕਰੋੜ, ਫਿਰ 10 ਕਰੋੜ 20।
ਉਹ ਤਾਂ ਯਾਰ ਜਦ ਲੱਖ ਆ ਜਾਂਦਾ ਫਿਰ ਆਪਾਂ ਲੱਖ ਲਾ ਦਿੰਦੇ ਸੀ, ਠੀਕ ਹੈ। ਇਹ ਤਾਂ ਲੋਕ ਜਦੋਂ ਬੁਲਟ ਮਾਰ ਮਾਰ ਲੰਘਦੇ ਨੇ ਉਹ ਤੀਆਂ।
ਆਹਾ, ਬਸ ਆ ਜਨਾਨੀਆਂ ਕਰਕੇ, ਜੇ ਕਿਤੇ ਜਨਾਨੀ ਚੰਗੀ ਹੋਵੇ, ਮੈਨੂੰ ਕਹੇ ਤੂੰ ਲੈ ਭਾਈ, ਤੂੰ ਲੈ, ਤੂੰ ਤੇਰੇ ਸ਼ੌਂਕ ਪੂਰੇ ਕਰ, ਮੈਂ ਤੇਰੇ ਸ਼ੌਂਕ ਪੂਰੇ ਕਰਨ ਵਾਸਤੇ ਉਹ ਜੰਮੀ ਆ।
ਫਿਰ ਹੁਣ ਕਰੀਏ ਕੀ, ਹੱਲ ਕੀ ਹੈ ਫਿਰ?
ਹੱਲ ਤਾਂ ਲਾ ਤੂੰ ਵੀ, ਤੂੰ ਲਾ ਸਕਦਾ ਜੁਗਾੜ ਕੋਈ, ਹੋਰ ਕੋਈ ਨਹੀਂ ਕਰ ਸਕਦਾ।
ਹੈ
ਹੀਲਾ ਤਾਂ ਤੂੰ ਹੀ ਕਰ ਸਕਦਾ। ਮੇਰਾ ਜਰਦੇ ਦੀ ਪੁੜੀ ਵੀ
ਇਹਦਾ ਬੁੱਲੇ ਆ ਪਾੜਦਾ ਯਾਰ, ਮੈਂ ਤਾਂ ਲਾਇਆ ਨਹੀਂ ਕਦੇ ਇਹ।
ਬਾ ਫਿਰ ਇਹ ਤਾਂ ਹੁਣ ਸ਼ੌਂਕ ਪੈ ਗਿਆ ਇੱਕ, ਇਹੀ ਤਾਂ ਇੱਕ ਸ਼ੌਂਕ ਲੈ ਦੇ ਕੇ
ਮੈਂ ਤਾਂ ਮੇਰਾ ਸਾਲਾ ਸਾਰਾ ਦੁਪਹਿਰਾ ਉੱਥੇ ਹੋ ਗਿਆ ਬੈਠੇ ਨੂੰ, ਮਹੱਲੇ ਲੈ ਕੇ ਆਊ 10,000 ਰੁਪਇਆ।
ਫਿਰ ਚਕਾ ਤੇ ਹੈ ਰੂੜੀ।
ਹਾਂ, ਰੂੜੀ ਤੇ ਕਰ ਨਾਲ ਨਾਲ ਲੱਗ ਗਈ ਆ।
ਪਾਵਰ ਤਾਂ ਹੈ ਖਰ ਹੈ, ਪਾਵਰ ਤਾਂ ਫਿਰ ਤੂੰ ਦੇਖ ਲੈ, ਹੈ ਕੱਲੇ ਕਿਹਾ ਸੀ ਅੱਜ ਤਾਂ ਫਿਰ ਚਕਵਾਤੀ ਹੈ।
ਐਂ ਚਕਾ ਦੇਣਾ। ਤੂੰ ਮੈਨੂੰ ਐਂ ਦੱਸ, ਤੂੰ ਰੂੜੀ ਦਾ ਛੱਡ ਪਹਿਲਾਂ ਆਪਣੇ ਵਾਲੇ ਮੁੱਦੇ ਦਾ। ਹੁਣ ਦੱਸ ਯਾਰ, ਬਣਦਾ ਨਹੀਂ ਕਿਤੋਂ ਪੁੱਛ ਲੈ ਕਿਸੇ ਬੰਦੇ ਤੋਂ, ਆੜਤੀ ਉੜਤੀ ਤੋਂ।
ਐਡੀ ਪਹੁੰਚ ਤਾਂ ਨਹੀਂ
ਆੜਤੀ ਨੂੰ ਕਿਹੜਾ ਤੇਰੇ ਕੋਲੇ 100 ਕਿੱਲਾ ਜ਼ਮੀਨ ਦਾ ਹੈ ਵੀ ਆੜਤੀ ਚਾਰ।
ਨਾ, 100 ਵਾਲੀ ਤਾਂ ਚੱਲ ਕੀ ਗੱਲ ਕਰਦਾ ਐ, 10 ਕਿੱਲੇ ਪਏ, ਤੈਨੂੰ ਪਤਾ ਆਲੇ ਦਾਲੇ ਕਲੋਨੀਆਂ ਕੱਟ ਰਹੀਆਂ ਨੇ, ਪਰ ਨਾ ਉਹ ਨਹੀਂ, ਨੌ ਜਵਾਕ ਦੇ ਕਰਾਤਾ, ਜਵਾਕ ਦੇ ਔਖਾ ਹੋ ਗਿਆ,
ਮੈਂ ਹੁਣ ਤੈਨੂੰ ਕੀ ਕਹਾਂ?
ਕੁੜੀ ਦੇ ਕਰਾਤੀ ਜ਼ਮੀਨੋਂ ਸਾਰੀ।
ਹੈਂ, ਮੈਂ ਤੈਨੂੰ ਕੀ ਕਹਿਣਾ,
ਹਾਂ
ਕੁਛ ਨਹੀਂ, ਪਿਆਰ ਨਾਲ ਤਾਂ ਮੰਨੀ ਨਹੀਂ, ਫਿਰ ਕੌੜੇ ਹੋ ਜਾਣੇ ਆ।
ਹਾਂ, ਕੌੜੇ ਦੇਖ ਲੈ।
ਕੌੜੇ ਪਤਾ ਕਿਵੇਂ?
ਹਾਂ,
ਟੂਮਾਂ ਤਾਂ ਪਈਆਂ ਨੇ, ਤੈਨੂੰ ਪਤਾ ਕਿੱਥੇ ਪਈਆਂ ਨੇ, ਦੱਸ ਕਿਆ ਦਾ ਨੇ ਫਿਰ।
ਅਲਮਾਰੀ ਚ
ਦਿਲ ਨੂੰ ਮਨਾ, ਤੂੰ ਐ ਸੋਚ, ਜਦੋਂ ਤੈਨੂੰ 10,000 ਦਾ ਲੱਖ ਬਣਦਾ ਹੋਵੇ, ਫਿਰ ਟੂਮਾ ਕੀ ਭੈਣ ਕਢਾਉਣਗੇ, ਆਪਦੇ ਆਪ ਆਉਣਗੇ ਸਾਰਾ ਕੁਝ।
ਤੂੰ ਵੀ
ਉਹ ਨਹੀਂ ਕੁੱਟਣ ਦੇ, ਆਪਾਂ ਧਰ ਦਾਂਗੇ 10 ਦਿਨ, ਕਿਹਨੂੰ ਪਤਾ ਲੱਗੂ? ਤੂੰ ਕਰੋੜਪਤੀ ਬਣੇਗਾ, ਤੂੰ ਮਾਲਕ ਬਹੁਤ ਵੱਡਾ ਬਣ ਜਾਏਗਾ।
ਐ ਕਰ ਦਿੰਨੇ ਆ, ਟੂਮਾ ਚੱਕ ਲੀਆਂ, ਟੂਮਾ ਚੱਕ ਕੇ ਲੌਕ ਲਾ ਕੇ, ਲੌਕ ਲਾਤਾ, ਚਾਬੀ ਖੋ ਦਿੰਨੇ ਆ।
ਹਾਂ, ਚਾਬੀ ਖੋ ਦੇ, ਚਾਬੀ ਖੋ ਦਾਂਗੇ।
ਬਸ 5-4 ਦਿਨ ਐ ਮਿਸਤਰੀ ਮਿਸਤਰੀ ਮਿਸਤਰੀ, ਹਾਂ ਹਾਂ, ਐ ਹੀ ਕਰ ਦੇਂਗੇ ਵੀ ਮਿਸਤਰੀ ਆਵੇ ਮਿਸਤਰੀ ਆਵੇ।
ਮੈਂ ਚੱਲਾਂ ਫਿਰ ਨਾਲ, ਨਾਲੇ ਚੱਲਾਂ ਫਿਰ। ਐਂ ਕਰ, ਤੁਹਾਡਾ ਵਾਲਾ ਜਵਾਕ ਜਾਏਗਾ ਘਰੇ ਯਾਰ, ਤੰਗ ਵਾਲਾ ਕਰਦਾ ਮੇਰੇ ਕਨੀ, ਬੋਲਦਾ ਜ਼ਿਆਦਾ ਉਹ ਥੋੜਾ ਜਿਹਾ।
ਮੈਂ ਤਾਂ ਅੱਜ ਕਰਤੀ ਹੁੰਦੀ ਮੁਰੰਮਤ ਪਰੇਟ, ਮਹਾ ਕਿਤੇ ਜੇ ਬੁੜੀ ਨੇ ਮੈਂ ਕੱਲਾ ਜੰਮਿਆ ਹੁੰਦਾ ਫੇਰ ਹੀ ਨਜ਼ਾਰਾ ਸੀ।
10 ਕਿੱਲੇ ਰਹੇ।
ਹੈਂ, ਪੰਜੀਰੀ ਖਾਣ ਦੀ ਮਾਰੀ ਨੇ ਜੰਮਤਾ, ਪੰਜੀਰੀ ਖਾਣ ਦੀ ਮਾਰੀ ਨੇ।
ਚੱਲ 10 ਤਾਂ ਹੁਣ ਤਾਂ ਤੇਰੇ ਜਿਹੜੇ ਹੈਗੇ ਨੇ 5, ਉਹ ਵੀ ਨਾ ਵਰਗੇ ਨੇ। ਉਹ ਵੀ ਪੰਜ ਜਿਹੜੇ ਪੰਜ ਹੈਗੇ ਨੇ, ਉਹ ਵੀ ਨਾ ਵਰਗੀ ਨੇ ਤੇਰੇ, ਉਹ ਤਾਂ ਮੈਂ ਲਾ ਲਿਆ ਸਾਹਿਬ।
ਲੋਕ ਤਾਂ ਕਹਿੰਦੇ ਨੇ, ਕਹਿੰਦੇ ਬਣਿਆਂ ਦੇ ਵਿੱਚ ਹੋਵੇ ਲੱਕੜੀ ਨਾ ਕੱਲਾ ਨਾ ਹੋਵੇ ਪੁੱਤ ਜੱਟ ਦਾ। ਮੈਂ ਕਹਿੰਦਾ ਕੱਲੀ ਹੋਵੇ ਨਾ ਬਣਾ ਦੇ ਵਿੱਚ ਲੱਕੜੀ, ਕੱਲਾ ਹੀ ਹੋਵੇ ਪੁੱਤ ਜੱਟ ਦਾ, ਨਜ਼ਾਰੇ ਫੇਰ ਮਿੱਤਰਾ ਕਰ ਗੱਲ ਅਗਲੀ।
ਚੱਲੀਏ ਹੈਂ, ਹੁਣ ਤੇਰਾ ਜੇ ਭਾਸ਼ਣ ਬੰਦ ਹੋ ਗਿਆ, ਜੇ ਲੱਖ ਰੁਪਏ ਬਣਾਈਏ ਆਪਾਂ ਕਰੋੜਪਤੀ ਬਣ ਜਾਂਗੇ।
ਹਾਂ
ਮੈਂ ਦੇਖੀ
ਹਾਂ, ਮੈਂ ਤਾਂ ਸੁਖਬੀਰ ਬਾਦਲ ਹੋਰਾਂ ਨਾਲ ਕਰੂੰਗਾ ਗੱਲ, ਅਗਲੀ ਵਾਰੀ ਟਿਕਟ ਲੂੰਗਾ ਮੈਂ ਤੋਂ।
ਐਂ ਦੇਖ ਲੈ। ਮੈਂ ਚੱਲ ਉਹ ਤਾਂ ਗੱਲਾਂ ਛੱਡ ਯਾਰ, ਆਪਾਂ ਨੇ ਕੀ ਲੈਣਾ ਉਹ ਤੋਂ। ਪਰ ਮੈਂ ਗੱਲ ਕਹਿਤੀ, 13 ਸੀ, 13 ਚੋਂ ਦੇਖ ਲਾ ਤਿੰਨੇ ਪਾਸ ਹੋਏ ਨੇ, 10 ਦੇ 10 ਫੇਲ।
ਹਾਂ, ਅਗਲੀ ਵਾਰੀ ਹੀ ਵੀ ਨਹੀਂ ਹੋਣੇ, ਗੱਲਾਂ ਕਿਹੜੀਆਂ ਕਰਾਂ, ਅਗਲੀ ਵਾਰੀ ਹੀ ਵੀ ਨਹੀਂ ਹੋਣੇ, ਹੀ ਵੀ ਨਹੀਂ ਹੋਣੇ।
ਹੈ, ਤਿੰਨੇ ਵੀ ਨਹੀਂ ਹੋਣੇ। ਤੂੰ ਐਂ ਦੇਖ ਲੈ, ਆਪਾਂ ਨੇ ਚੱਲ ਤੂੰ ਬਾਦਲ ਬੂਦਲ ਦੀਆਂ ਗੱਲਾਂ ਮੈਨੂੰ ਨਹੀਂ, ਮੈਂ ਆਪਾਂ ਨੇ ਕੀ ਲੈਣਾ ਇਹਨਾਂ ਤੋਂ, ਤਾਂ ਲੀਡਰ ਹੁੰਦੇ ਨੇ ਖਾ ਕੇ ਹਨਾ, ਆਪਾਂ ਤਿਉ ਆਪਾਂ ਨੂੰ ਹੀ ਬੈਠ।
ਨਾ ਨਾ, ਜੀ ਤੂੰ ਬਰਨਾਲੇ ਤੋਂ MLA ਖੜਾ ਹੂੰ ਹੁਣ। ਹਾਂ, ਜਿਮਨੀ ਚੋਣ ਹੋਣੀ ਹੈ, ਲੈ ਦਬਦਾ ਨਹੀਂ।
ਚੱਲ ਚੰਗਾ
ਆ ਜਾ ਆ ਜਾ ਆ ਜਾ ਨਿਓ, ਉਹ ਕੋਈ ਨਹੀਂ ਨਿਓ ਤੋਂ ਤੇਰੀ ਭਾਬੀ ਬਹੁਤ ਚੰਗੀ ਹੈ।
ਹੈਂ, ਮੈਂ ਕਦੇ ਬੈਠੇ ਨਹੀਂ ਤੇ ਆ ਪੋਲਾ ਗੱਦਾ ਓਏ।
ਯਾਰ ਦੇ ਤੇ ਬਈ ਸਹੁਰੇ ਨੇ ਦੇ ਤੇ, ਉਦੋਂ ਤੋਂ ਬਥੇਰਾ ਕੁਛ ਦੇ ਤਾ, ਪਰ ਵੇਚ ਕੇ ਖਾ ਗਿਆ, ਮੈਂ ਵੀ ਕਿਹੜਾ ਮਲਾਉਣਾ।
ਚਾਹ ਤਾਂ ਮੰਗਾ ਲਾ ਫਿਰ ਚਾਹ।
ਹਾਂ, ਚਾਮਣਾ ਮੰਗਾ ਲਓ। ਨਹੀਂ ਸੁਣਦੇ ਐ
ਕਿਵੇਂ ਢੀਲਾ ਜਿਹਾ ਪੈ ਗਿਆ ਓਏ, ਬੋਲਣਾ।
ਪ੍ਰੀਤੋ ਜੀ
ਆਏ ਹਾਏ
ਵੇ ਹਾਂ, ਹੁਣ ਤੱਕ ਤੇਰੀਆਂ ਹੀ ਸੁਣੀਆਂ ਨੇ, ਹੋਰ ਦੱਸ ਕਿਹਦੀਆਂ ਸੁਣੀਆਂ ਨੇ, ਦੱਸ।
ਆਏ,
ਤਾਰੀਫ ਕਰ ਰਹੇ ਤੇਰੀ, ਪਤਾ ਨਹੀਂ ਪ੍ਰੀਤੋ ਜੀ ਕਰ ਰਹੇ ਹਾਂ।
ਹਾਂ ਹਾਂ, ਬੋਲੋ ਜੀ, ਕੀ ਕਹਿੰਦੇ ਤੇ ਹੈ?
ਮੈਂ ਮੈਂ ਚਾਹ ਚਾਹ ਲਿਆ ਦਿਓ।
ਚਾਹ ਜੀ?
ਹਾਂ ਹਾਂ।
ਘਰੇ ਦੁੱਧ ਨਹੀਂ ਹੈਗਾ ਜੀ, ਜਿਹੜਾ ਬੈੜੀ ਨੇ ਦਿੱਤਾ ਤੇ ਲੱਗ ਗਿਆ। ਹੁਣ ਹੱਥ ਨੇ ਧਾਰ ਚੋਵਾਂਗੇ, ਫੇਰ ਚਾਹ ਬਣਾਵਾਂਗੇ।
ਦੁੱਧ ਮੁੱਕੀ ਹੁੰਦਾ ਭਾਬੀ ਆਈ ਵਾਰੀ ਜਦੋਂ ਵੀ ਮੈਂ ਆਉਣਾ।
ਤੇ ਹੁਣ ਸੂਣ ਵਾਲੀ ਹੈ ਬੈੜੀ ਵਿਚਾਰੀ, ਕਿਲੋ 1.5 ਕਿਲੋ ਦਿੰਦੀ ਹੈ ਬੈੜੀ, ਤੇ ਦੁੱਧ ਚ ਕਿੰਨਾ ਕੁ ਹੁੰਦਾ ਹੈਗਾ ਹੈਂ?
ਅੱਛਾ।
ਥੋੜੀ ਬਰਕਤ ਘੱਟ ਹੁੰਦੀ ਹੈ, ਪਤਲਾ ਹੁੰਦਾ ਹੈ ਭੁੰਡੀ।
ਹਾਂ
ਇਹ ਕਹਿੰਦਾ ਦੇਖ ਲੈ ਕਹੇ ਜੇ ਪੁੱਠੇ ਲੱਛਣ ਕਰਦਾ ਹਨਾ ਇਹ।
ਹਾਂ ਹਾਂ,
ਮੈਨੂੰ ਕਹਿੰਦਾ ਕੰਪਨੀ ਆ ਕੋਈ, ਪਤਾ ਨਹੀਂ ਕਿਹੜਾ ਮੈਨੇਜਰ ਦੱਸਦੇ, ਕਹਿੰਦਾ ਮੈਨੂੰ 10,000 ਲਾ ਕੇ ਕਹਿੰਦਾ ਲੱਖ ਬਣਦਾ। ਲੈ ਇਹਨੂੰ ਪੁੱਛਣ ਵਾਲੋ ਵੀ ਕੋਈ ਐ ਲੱਖ ਬਣ ਜਾਂਦੇ ਨੇ।
ਇਹਦਾ ਤਾਂ ਦਿਮਾਗ ਖਰਾਬ ਹੈ, ਤੂੰ ਨਾ ਦਿਮਾਗ
ਲੋ ਮੋਟਾ ਲਿਖਾਣ ਲੱਗ ਗਿਆ।
ਮੈਂ ਭੁੰਡੀ ਨੂੰ ਤਾਂ ਹੀ ਲਿਆ ਸੀ, ਮੈਂ ਤੇਰੀ ਭਾਬੀ ਨੂੰ ਸਮਝਾ
ਖਰਾਬ ਕਰ ਲਈ।
ਹਾਂ, ਨਾ ਨਾ, ਬਣਦੇ ਨਹੀਂ ਬਾਈ।
ਤੇ
ਤੂੰ ਭਾਬੀ ਸਹੀ ਆ ਇੱਥੇ, ਤੂੰ ਸਹੀ ਆ ਭਾਬੀ, ਸਹੀ ਆ ਉਰੇ।
ਮੈਂ ਸਮਝੀ ਹੋਈ ਆ, ਮੈਂ ਕੋਈ ਜਵਾਕੜੀ ਨਹੀਂ ਹੈਗੀ ਵੀ ਤੂੰ ਮੈਨੂੰ ਸਮਝਾਵੇਂਗਾ। ਜਿਹੜੀ ਗੱਲ ਮੈਂ ਤੈਨੂੰ ਕਹੀ ਸੀ ਪੱਥਰ ਤੇ ਲਕੀਰ ਹੈ। ਹੁਣ ਤਾਂ ਮਾਂ ਦਾ ਪੁੱਤਾ ਚਾਹੇ ਭੂੰਡੀ ਨੂੰ ਲਿਆ, ਚਾਹੇ ਭੂੰਡ ਨੂੰ ਲਿਆ, ਨਾ ਹੈ ਤਾਂ ਨਾ ਹੈ।
ਪ੍ਰੀਤੋ ਨੇ ਉਹ ਦੇਖ ਲੈ, ਜਿਹੜਾ ਯਾਰ ਬੜਾ ਰੋਡ ਆ ਗਿਆ, ਬੜਾ ਬੜਾ ਰੋਡ 4x4 ਲੈਣਾ।
ਆਓ ਆ ਗਿਆ ਰੋਡ ਵੱਡਾ ਆ ਗਿਆ। ਹਾਂ,
ਮੇਰੀ ਉੱਠੇ ਪਲਾਟ ਲੈਣ ਕੀ ਸਲਾਹ ਚੱਲ ਰਹੀ ਹੈ, ਡੀਲਰ ਨੂੰ ਮੈਂ ਕਹਿ ਦਿਆ ਬਾਰ ਬਾਰ ਮੌਕੇ ਨਹੀਂ ਆਂਦੇ, ਜ਼ਿੰਦਗੀ ਸੁਧਰ ਜੇਗੀ।
ਓਏ ਮੌਕੇ ਸਾਰੇ ਇਹ ਲੁੱਟਣ ਵਾਲੇ ਭਾਬੀ, ਇਹ ਲੁੱਟਣ ਵਾਲੇ ਮੌਕੇ ਨੇ। ਤੂੰ ਸਹੀ ਆ, ਪੈਸੇ ਨਾ ਦੇਈ ਇਹਨੂੰ।
ਨਿਓ ਲਾ ਲੈ,
ਹਾਂ
ਐਸੇ ਤੇਰੇ ਪੈ ਹੈਗੇ ਆ।
ਹਾਂ, ਪੈਸੇ ਨਾ ਦੇਈ ਇਹਨੂੰ, ਕਿਉਂਕਿ ਆ ਜਿਹੜੇ ਗੋਡੇ ਨੇ ਇਹਦੇ ਆ ਖੜ ਜਾਣਗੇ। ਹਾਂ ਹਾਂ,
ਪੈਸੇ ਤੇਰੇ ਲਵੇ ਹੈਗੇ ਆ, ਕਿਉਂ ਮੇਰੇ ਲਵੇ ਮੋਰ ਨਹੀਂ ਸੂਆ ਪੈਸਿਆਂ ਨੂੰ ਹੈ? ਤਿੰਨਾ ਕਿਹੜਾ ਦੇ ਪੈਸੇ, ਲੈ ਪੈਸੇ।
ਮੈਂ ਤਾਂ ਇਹ ਕਹਿਣਾ ਜਿਹੜਾ 10,000 ਉੱਥੇ ਲਾਏਗਾ, ਇਹੋ ਜਿਹਾ ਇੱਕ ਬੈੱਡ ਹੋਰ ਦਵਾ ਮੈਨੂੰ, ਦਵਾ ਦੇ ਬੈੱਡ ਕਰੇ ਤਾਂ ਮੈਂ ਟੌਰ ਦੀ ਨੀਂਦ ਸੋਇਆ ਕਰੂੰਗਾ।
ਹਾਂ, ਵਾਹ ਵੇ ਤੇਰੇ, ਦੇਖ ਲੈ ਦੇਖ ਲੈ, ਪਿੰਡ ਬੰਨਿਆ ਨਹੀਂ ਮੰਗਦੇ ਪਹਿਲਾਂ ਤਿਆਰ ਨੇ ਹੈ।
ਮੰਗਤੇ ਪਹਿਲਾਂ ਫਿਰ ਗਏ
10,000 ਨੂੰ ਤਾਂ ਆਹ ਪਿੱਟਦਾ ਵੀ ਜੇ ਇਹਨੂੰ ਨਹੀਂ ਦੇਣੇ ਮੈਨੂੰ ਦੇ ਦੋ। ਕਿਉਂ, ਕੀ ਗੱਲ?
ਮੈਂ ਤਾਂ ਇਹ ਕਹਿਣਾ ਵੀ 10,000 ਕੰਪਨੀ ਚ ਕਹਿੰਦਾ ਇਹ ਜਿਹੜੀ ਚ ਉਹ ਖੂਹ 'ਚ ਜਾਣਗੇ।
ਗੁੰਡੀ ਉਹਨੇ ਬੁੰਡੀ
ਇਹਦਾ ਛੋਟੀ ਉਮਰੇ ਨਸ਼ੇ ਦਾ ਬੈਦ ਲੱਗ ਗਿਆ ਹੈ, ਅਮਲੀ ਬਣ ਗਏ। ਹੁਣ ਕਰੀਏ ਕੀ, ਤੋੜ ਲੱਗਦੀ ਆ ਸਰੀਰ ਨੂੰ, ਫੀਮ ਭੁੱਕੀ ਮੁੱਕ ਰਹੀ ਐ। ਆਏ
ਬੁੰਡੀ ਤੇਰੀ ਬੂਆ ਤੇ ਤੇਰੀ ਭਾਬੀ ਕੀ ਬੂਆ ਕੀ ਕੁੜੀ ਕਾ ਸਾਕ ਕਰਾ ਰਹੇ ਤੈਨੂੰ, ਜੇ ਤੌ ਰੁਪਿਆ ਸ਼ਾਮ ਪਹਿਲਾਂ ਕਰਨਾ ਪੜੇਗਾ, ਪਰ ਨਿਆਉ ਹੈ ਵੀ ਮੈਨੂੰ ਕਿਰਾਇਆ ਪੇ ਆਉਣ ਜਾਣ ਵਾਸਤੇ 15,000 ਰੁਪਏ ਚਾਹੀਏ, ਜੇ ਕੱਜੇ ਮਾਨ ਜਾਏਗਾ ਪੁੱਛ ਲੈ ਬੂਆ ਕੁੜੀ ਹੈ, ਕਰਾ ਦੇ ਸਾਕ।
ਅੱਛਾ, ਨਾ ਇਹ ਨਹੀਂ, ਪੈਸੇ ਪਹਿਲਾਂ ਨਹੀਂ।
ਉਹ ਆ ਕੀ ਕੁੜੀ ਹੈਗੀ ਐ, ਪਰ ਇਸ ਦਾ ਕੋਈ ਨਹੀਂ ਕਰਾਂਦੀ। ਜੇ ਇਹ ਅਮਲੀ ਉਹ ਜਾਏਗਾ ਤੂੰ, ਮੈਂ ਤਾਂ ਕਰਾਂਦੀ ਨਹੀਂ ਨਾ, ਮੈਂ ਤਾਂ
ਮੈਂ ਤਾਂ
ਖੜ ਜਾ,
ਲਾਰਾ ਲਾਉਂਦੀ ਨੀ।
ਮੁੰਡਾ ਤਾਂ ਮੈਂ ਸੋਹਣਾ ਸੁਨੱਖਾ, ਉਮਰ ਤਾਂ ਮੇਰੀ ਥੋੜੀ ਆ, ਬਸ ਆਇਆ ਵੀ ਬੈਦ ਲੱਗ ਗਿਆ ਜਿਹੜਾ ਉਹ ਮਾੜਾ ਹੈ। ਐ ਅਮਲੀ ਦੀ ਬਸ ਅੱਖਾਂ ਤੋਂ ਅਮਲੀ ਲੱਗਦੇ ਆ, ਊਂ ਨਹੀਂ ਅਮਲੀ ਹੈਗੇ ਅਸੀਂ।
ਲਾ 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 ਦਿੰਦੇ
ਪਤਾ ਕੀ ਹੈ, ਪਹਿਲਾਂ ਤਾਂ ਕਹਿੰਦੇ ਤੇ 2800 ਦੀ ਕਿਲੋ ਆਉਂਦੀ ਹੈ, ਹੁਣ ਤਾਂ 5-6000 ਦੀ ਕਿਲੋ ਆਉਂਦੀ ਹੈ।
ਹਾਂ ਹਾਂ, ਉਹ ਤਾਂ ਫਿਰ ਜਦੋਂ ਉਹਦਾ ਚਾਹੇ 5000 ਕਿਲੋ ਭੁੱਕੀ ਆਵੇ, ਚਾਹੇ 10,000 ਆਵੇ, ਚਾਹੇ ਲੱਖ ਦੀ ਆਵੇ, ਉਹ ਜਦੋਂ ਖਾਣ ਲੱਗ ਗਏ ਫਿਰ ਉਹਦਾ ਸ਼ੌਂਕ ਹੈ ਜਿਹੜਾ, ਉਹ ਤਾਂ ਫਿਰ ਪਕਾਉਣਾ ਪਊਗਾ।
ਆ ਜਿਹੜੇ ਤੁਸੀਂ ਝੁਲਸਦੇ ਹੋ। ਹਾਂ,
ਐ ਤਾਂ ਸਾਰਾ ਕੁਝ ਕਰਨਾ ਪੈਂਦਾ ਏ।
ਮੈਨੂੰ ਤਾਂ ਨਾ
ਸੇਵਿਆਂ ਤੱਕ ਜਾਊ, ਸੇਵਿਆਂ ਤੱਕ।
ਹਾਂ,
ਵੇ ਮੈਨੂੰ ਤਾਂ ਆਏ ਨਹੀਂ ਸਮਝ ਚ ਆਉਂਦੀ, ਚੱਲ ਸਿਵਿਆਂ ਤੱਕ ਜਾਵੇ ਨਾ ਜਾਵੇ ਉਹ ਕਿਹਨੇ ਦੇਖਿਆ ਹਨਾ, ਵੀ ਤੁਸੀਂ ਇਹ ਜਿਹਾ ਖਾਣੇ ਕੀ ਹੋ? ਕਦੇ ਤਾਂ ਮਿੰਟ ਤਾਂ ਤੁਸੀਂ ਬਣ ਜਾਂਦੇ ਹੋ ਬਦਮਾਸ਼ ਵੀ ਸਾਡੇ ਵਰਗਾ ਕੋਈ ਬੰਦਾ ਹੈ ਹੀ ਨਹੀਂ ਹੈ।
ਅਮਲੀ
ਮਿੰਟ 'ਚ
ਜਿਹੜਾ ਬੰਦਾ ਭੁੱਕੀ,
ਸਾਡੀ ਉੱਚੇ ਲੁੱਚੇ ਲੰਡੇ ਮਲੰਗ ਬੈਲੀ ਬਦਮਾਸ਼ ਸਾਰਿਆਂ ਨਾਲ ਲਿਆ ਜਾਏ, ਸਾਰਾ ਕੁਝ ਵਰਤਣਾ ਪੜੇ, ਸਾਰੇ ਬੰਦਿਆਂ ਨਾਲ ਰਹਿਣਾ ਪੜੇ, ਜਿਸ ਤਰ੍ਹਾਂ ਦਾ ਉਹ ਅਗਲੇ ਉਸ ਤਰ੍ਹਾਂ
ਰਹਿਣਾ ਤਾਂ ਪੈਂਦਾ ਹੈ।
ਇਹ ਤਾਂ ਸੀ ਲੋਕਾਂ ਨੂੰ ਐ ਲੱਗਦਾ ਵੀ ਉਹੀ ਤੁਰੇ ਫਿਰਦੇ ਨੇ ਇਹ।
ਕੀ।
ਸਾਡੀ ਐਡੇ ਬੈਲੀਆਂ ਨਾਲ ਲਿਹਾਜ਼ ਆ ਜਿਹੜੇ ਬੰਦਾ ਮਾਰ ਕੇ ਪਤਾ ਨਹੀਂ ਲੱਗਣ ਦੇ ਵੀ ਕਿੱਥੇ ਵਗ ਗਿਆ।
ਐ ਲਾ ਲੈ, ਜਿਹੜੀ ਉਹ ਪਰਲ ਕੰਪਨੀ ਸੀ, ਉਹਦਾ ਹੁਣ 5-7 ਹਜ਼ਾਰ ਕਿੱਲਾ ਪਿਆ ਹੈ, ਉਹਦੇ ਹੁਣ ਕਬਜ਼ਾ ਲਿਆਂਗੇ।
ਹਾਂ
ਚੱਲ ਜਦੋਂ ਕਬਜ਼ਾ ਲਿਆ ਕੋਈ ਦੱਸ ਦੋ, ਮੈਂ ਤਾਂ ਨਾ ਮਾੜੇ ਕੰਮ ਜਾ ਕੇ ਆਉਂਦੀ ਹਾਂ, ਗੁਰੀ ਨੂੰ ਲੈ ਕੇ ਜਾਂਦੀ ਹਾਂ ਨਾਲ।
ਪਰਨੀ
ਚਾਹ ਪਾਣੀ ਪੀਣਾ ਆਪਦੀ ਬਣਾ ਕੇ ਪੀ ਲਓ, ਬਣੀ ਬੁਣੀ ਹੈ ਨਹੀਂ ਇੱਥੇ। ਨਹੀਂ ਇਹ ਤਾਂ ਮੰਗਾ ਲੈ, ਇਹਦੇ ਨਾਲੇ ਘਰੇ ਦੁੱਧ ਬਥੇਰਾ, ਇੱਥੋਂ ਮੰਗਾ ਲੈ।
ਤੇਰਾ ਜਿੱਦਣ ਗਲ ਘੁੱਟ ਮੈਂ ਹੀ ਘੁੱਟੂ, ਤੈਨੂੰ ਤਾਂ ਮੈਂ ਗੱਡੀ ਚਾੜੂ।
ਕੀ ਕਹਿੰਦੀ ਸੀ? ਕੰਮ ਜਾ ਕੇ ਆਵਾਂ
ਹਾਂ, ਮੌਕਾ ਮੌਕਾ ਹੈ।
ਮੇਰਾ ਸਾਲਿਆ, ਇਹਨੂੰ ਮੈਂ ਜਾਣ ਕੇ ਇਹਦੇ ਮੂਹਰੇ ਸੱਚਾ ਹੁੰਦਾ ਹੀ ਆ, ਸੱਚਾ ਹੁੰਦਾ ਹੀ। ਹੁਣ ਇਹਨੂੰ ਐ ਹੋ ਗਿਆ ਵੀ ਹਾਂ ਇਹ ਸਹੀ ਹੈ। ਇਹ ਕੀ ਪਤਾ ਲੱਗੂਗਾ ਵੀ ਤੂੰ ਮੈਂ ਕਿੱਧਰ ਭੱਗ ਗਈ ਆ।
ਨਾ ਪੁੰਡੀ ਡੱਕੇ ਦਾ ਤੂੰ ਦੋਏ ਪਾਸੇ ਘੇਰਦਾ ਹੈ।
ਨਾ ਡੱਕੇ ਨਹੀਂ ਗੇਰਦਾ ਨਾ,
ਨਾ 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 ਨਾ, ਤੂੰ ਤਾਂ ਸਾਡਾ ਘਰ ਖਾ ਕੇ ਵਾਲੇ ਵੇਚ ਕੇ, ਜੇ ਕੱਲ ਨੂੰ ਮੈਨੂੰ ਕੁਛ ਹੋ ਗਿਆ ਤੂੰ ਤਾਂ ਵੇਚ ਕੇ ਖਾ ਜਾਏਗਾ।
ਡੱਕੇ ਦਾ ਨਹੀਂ,
ਬੰਦਾ ਬੰਦਾ ਨਹੀਂ ਤੂੰ, ਤੂੰ ਤਾਂ ਨਾਗ ਹੈ, ਨਾਗ। ਤਾਂ ਨਹੀਂ ਤੂੰ ਤੇਰੀ ਭਾਬੀ ਮੂਹਰੇ ਤੂੰ ਮੰਨਦਾ ਸੱਚਾ।
ਇਹੋ ਜਿਹੀ ਗੱਲ ਨਹੀਂ।
ਤੂੰ ਕਹਿ ਪਈ ਹਾਂ ਮੈਨੇਜਰ ਨੇ ਕਿਹਾ, ਗੱਲ ਗੱਲ ਸਿਆਣੀ ਹੈ, ਗੱਲ ਮੱਦੀ ਦੀ ਸਿਆਣੀ ਹੈ।
ਉਹ ਸੱਚਾ ਫਿਰ ਮੈਂ ਕਹਿ ਨਹੀਂ ਸਕਦਾ ਬਾਈ, ਮੈਂ ਨਹੀਂ ਕਹਿ ਸਕਦਾ। ਮੇਰੀ ਗੱਲ ਸੁਣ ਲੈ, ਹੁਣ ਉਹਨੂੰ ਇੰਨੇ ਕਿਤੇ ਯਕੀਨ ਹੋ ਗਿਆ। ਨਹੀਂ ਜੇ ਮੈਂ ਕਹਿ ਦਿੰਦਾ ਮੈਨੇਜਰ ਤੇ ਲੈ ਉਹ ਘਰ ਛੱਡ ਕੇ ਵਗ ਜਾਂਦੀ, ਭੱਜ ਜਾਂਦੀ ਕਿਤੇ, ਹੈਂ ਬਗੇ ਜਾਂਦੀ ਉਹ ਮਜਾਲ ਆ ਮੈਥੋਂ ਲਿਖ ਕੇ ਲੈ ਲਾ।
ਚੱਲ ਤੂੰ ਐ ਕਰ, ਆਪਾਂ ਕਰਦੇ ਆਂ, ਆ ਜਾ ਫਿਰ, ਮੌਕਾ ਹੈ
ਹਾਂ ਹਾਂ ਹਾਂ, ਖੜ ਜਾ ਖੜ ਜਾ, ਲੰਘ ਤਾਂ ਜਾਣ ਦੇ। ਉਹ ਛੇੜਦੇ ਮੋਟਰਸਾਈਕਲ ਛੇੜਦੇ ਆ। ਹੁਣ ਤਾਂ ਜੇ ਲੱਖ ਰੁਪਇਆ ਕੇ ਤੇਰਾ ਇਹ ਜਿਹਾ ਬੈੱਡ ਦਵਾ ਕੇ ਲਈ, ਠੀਕ ਆ?
ਦਬਾ ਲੈਵਾਂਗੇ ਬੈੱਡ ਨੂੰ ਕੀ, ਅਸੀਂ ਤਾਂ ਬਾਹਰ ਲੈਵਾਂਗੇ ਕਰ, ਤੈਨੂੰ ਆਹੀ ਦਬਾ ਦਾਂਗੇ, ਆਹੀ ਦਬਾ ਦਾਂਗੇ ਤੁਹਾਨੂੰ, ਅਸਾਂ ਬਾਹਰ ਲਵਾਂਗੇ।
ਆਹੀ ਨਾ ਲੈ ਜਾ, ਮੈਂ ਆਹੀ ਨਾ ਲੈ ਜਾ ਤੁਹਾਡੇ ਵਾਲਾ ਹੈ। ਅੱਛਾ ਦੇਖ, ਬਾਕੀ ਬਾਕੀ ਬਾਕੀ, ਖੜ ਜਾ ਖੜ ਜਾ ਖੜ ਜਾ, ਕਿੱਕ ਵੱਜ ਗਈ, ਕਿੱਕ ਵੱਜ, ਕਿੱਕ ਵੱਜ।
ਹਾਂ, ਚੱਲ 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 ਚੱਲ, ਟਾਈਮ ਹੈ। ਗਏ ਤੇ ਆਏ ਉਹ ਔਰ ਯਾਰ ਉਹਦੇ ਸੂਟ ਫੜਨ ਗਏ ਆ ਤੇਰੀ ਭਰਜਾਈ ਕਾ ਯਾਰ, ਬਾ ਗੱਲ ਕੁਛ ਨਹੀਂ। ਚੱਲ
ਕਿੱਧਰ ਜਾਣਾ ਹੈ?
ਸਾਰੀ ਅਲਮਾਰੀਆਂ ਖੋਲਦੀਆਂ ਤੇ ਸਾਰੀਆਂ ਯਾ ਕਮਰੇ ਮੈਂ ਚਾਬੀ ਉਰੇ ਸਰੀ ਰੱਖ ਕੇ ਰੱਖੇ ਨੇ ਤੇਰੇ ਵਾਲੀ। ਇਹ ਮਿਲ ਗਈ, ਮਿਲ ਗਈ। ਜਾ ਮੇਰਾ ਇੱਧਰ ਇੱਧਰ ਇੱਧਰ, ਧਿਆਨ ਰੱਖ, ਧਿਆਨ ਰੱਖ, ਕੋਈ ਆ ਨਾ ਜਾਏ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਹੋਰ ਜਾਂ ਤਾਂ ਮੈਂ ਕੱਟਾ ਵੇਚ ਕੇ ਕਰਾਈਆਂ ਤੇ ਪੀਪਲ ਪੱਤੀਆਂ,
ਆ ਦੇਖੋ ਓਏ,
ਜਾਂ ਨਹੀਂ ਬਟੇ ਕੇ ਪਤਾ ਯਾਰ ਮੋਰਨੇ ਵਾਲੀ ਕਦੋਂ ਸਾਮੀ ਬੈਠੀ ਐ ਸਾਮੀ, ਕੋਈ ਨਹੀਂ ਖਾ ਜਾਏ ਵੇਚ ਕੇ।
ਦੇਖ
ਹਾਏ ਓਏ ਓਏ ਬਾਬੇ, ਬਾਬੇ ਬਾਲਾ ਸੋਹਣਾ ਲੱਗਾ ਬਾਬੇ, ਬੰਬ ਬੰਬ ਮੇਰਾ ਨੇਰੀ ਅੱਗ ਮੈਨੂੰ ਪਾਈ ਰੱਖ।
ਲੱਗਦਾ ਕਾਣੂ ਓਏ, ਜੇ ਸਾਲਿਆ ਪਤਾ ਲੱਗ ਗਿਆ ਕਿਸੇ ਨੂੰ ਔਖਾ।
ਬਾਪ ਤੇ ਕੀ ਬਈ ਨਿਓ ਕਰ ਵੀਰ, ਵੀਰ ਪਤਾ ਕੀ ਹੈ, ਐਨੇ ਨਹੀਂ ਹਰਮਨ ਨਾ ਐ ਨਹੀਂ ਹੱਥ ਲਿਆ ਕਰਦੇ। ਦੋ ਦੋ ਬਸ, ਇੱਕ ਇੱਕ ਚੱਕ ਲਈ, ਇੱਕ ਬਹੁਤ ਹੈ।
ਇੱਕ ਮੇਰੀ ਬਹੂ ਬਸ ਲੈ ਜਾ ਮੈਂ
ਨਾ ਕੁੱਟੇਗੀ,
ਇੱਕ ਕੁੱਕ ਨਾਲ ਨਹੀਂ ਕੁਛ ਨਹੀਂ ਹੁੰਦਾ, ਹੁੰਦਾ ਚੱਕ ਕੇ ਲੈ, ਕੁਛ ਨਹੀਂ ਹੁੰਦਾ, ਹੁੰਦਾ ਚੱਕ ਕੇ ਲੈ।
ਕੁੱਟੇਗੀ ਯਾ ਤਾਂ ਬਹੁਤ ਬੜਾ ਹੈ।
ਮੇਰਾ ਸਾਲਾ ਸ਼ਿਮਲੇ ਜਾਵਾਂਗੇ ਲੈ ਕੇ।
ਆ ਵੀ ਚੱਕ ਲਾ ਸ਼ਾਂਪਾਂ ਹੀ
ਲੈ ਫਿਰ ਆਈ ਚੱਕ ਲੈ, ਸਾਰੀ ਚੱਕ ਲੈ, ਲੈ ਫੜਾ ਇਸ ਮੇ ਪਾ ਦੇ। ਚਾਬੀ ਚਾਬੀ ਖੋ ਦੂੰ ਮੈਂ ਇਸਕੀ।
ਐਂ ਕਰ, ਚਾਬੀ ਨਾਲ ਲੈ ਜਾ, ਆਪਾਂ ਗਹਾਰੇ ਚ ਡੇਗ ਦਾਂਗੇ ਉਧਰ ਟੋਪੀ ਗਣੀ।
ਚਾਬੀ ਤੋਂ ਪਾ ਲੈ, ਪਾ ਲੈ। ਉਹ ਕੁੱਤੀ
ਮੇਰੇ ਆ ਸਾਲਿਆ ਬਣ ਗਿਆ ਮਹੀਨੇ ਦਾ ਜਗਾੜ।
ਕੁੱਤੀ ਆ ਕੁੱਤੀ।
ਚੱਲ ਅੱਛਾ, ਪਹਿਲਾਂ ਮੈਂ ਦੇਖਾਂ ਬਾਹਰ ਜਾ ਕੇ।
ਹਾਂ ਹਾਂ, ਤਾਂ ਦੇਖ, ਆ ਜਾ ਮੇਰੇ ਸਾਲਿਆ, ਆ ਜਾ ਆ ਜਾ ਮੇਰੇ ਪਾ ਮੈਨੇਜਰ।
ਚਾਤੀ ਕਿੱਧਰ ਚੱਲੇ?
ਬੈਉਰੀ ਮਾ ਚੱਲ ਮੈਂ ਗਾਂ ਨੂੰ ਨੀਰਾ ਪਾਇਆ ਏ, ਮਾਂ ਬੇਲੇ ਤੇ ਚਾਹ ਮੈਂ ਬਣਾ ਕੇ ਪਿਆ ਦੀ ਬੁੰਡੀ ਨੂੰ।
ਅੱਛਾ ਅੱਛਾ, ਚੱਲ ਵਧੀਆ ਕੀਤਾ, ਭੁੰਡੀ ਦੀ ਵੀ ਸੇਵਾ ਕਰਤੀ ਹੈ।
ਪਾਣੀ ਆਰ ਵਾਲਾ ਕੌੜਾ ਯਾਰ ਹੈ, ਆਰ ਵਾਲਾ ਪਾਣੀ ਕੌੜਾ
ਆਰ ਤੋਂ ਪੜਾਵਾਂਗੇ ਯਾਰ,
ਕਿਉਂ
ਪਟਾ ਦੇ।
ਨਾਲੇ ਤੋਂ ਦੋ ਪੈਸੇ ਕੰਮ ਆ ਜਾਏਂਗੇ, ਨਾਲੇ ਬਈ ਪਾਣੀ ਸ਼ੁੱਧ ਪੀਣਾ ਚਾਹੀਏ ਤਾਂ ਉਸ ਮੋ ਨਾ ਉਹ ਨਹੀਂ ਮੁੱਕਦੇ।
ਪਟਾਵਾਂਗੇ? ਕੀ ਹੋ ਗਿਆ?
ਰੱਬ ਅੱਗੇ ਝੋਲੀ ਅੜ, ਰੱਬ ਅੱਗੇ ਝੋਲੀ ਅੜਦਾ, ਤੇਰੇ ਵਰਗੀ ਭਾਬੀ ਤੇ ਇਹਨੂੰ ਇਹਦੇ ਤੇਰੇ ਵਰਗੀ ਘਰ ਵਾਲੀ ਰੱਬ।
ਕਿਉਂ? ਹਾਂ
ਚੰਗੀ ਗੱਲ, ਚੰਗੀ ਗੱਲ।
ਹਾਂ, ਸਭ ਨੂੰ ਦੇਵੇ, ਸਭ ਨੂੰ ਦੇਵੇ।
ਹਾਂ।
ਹਾਂ ਹਾਂ, ਫਿਰ ਮੈਂ ਤਾਂ ਐਂ ਕਹਿਣੀ ਸੀ, ਮੈਂ ਕਿਹਾ ਜਿਹੜੇ ਤੁਸੀਂ 10,000 ਦੀ ਗੱਲ ਜੀ ਕਰਦੇ ਤੇ।
ਉਹ ਤਾਂ ਮੈਨੂੰ ਕਿੰਨੇ ਵਾਰੀ ਆਖਿਆ ਬਾਈ ਫਰਾਡ ਹੈ।
ਮੋਹ ਚੱਲ ਛੱਡ,
ਨਾ ਨਾ, ਛੱਡਣੀ ਨਹੀਂ ਹੁਣ, ਨਹੀਂ ਗੱਲ ਛੱਡਣੀ। ਪਹਿਲਾਂ ਚੱਲ ਮੈਨੂੰ ਆਏ ਸੀ, ਹੁਣ ਮੈਂ ਇਹਨੂੰ ਕਿਸੇ ਗਮੰਡ ਨੇ ਸਲਾਹ ਦੇਤੀ।
ਮੈਂ ਤੈਨੂੰ ਪਹਿਲੀ ਕਿਹਾ ਸੀ ਭਾਈ
ਮੋਹ ਨਾ ਕਾਨੂੰ ਪ੍ਰੀਤੋ ਛੱਡ,
ਨਾ ਨਾ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ ਤੁਸੀਂ। ਕਿਸੇ ਗਮੰਡਣ ਨੇ ਮੈਨੂੰ ਸਲਾਹ ਦੇਤੀ, ਕਹਿੰਦੀ ਪੈਸਾ ਤਾਂ ਹੱਥਾਂ ਦੀ ਚੀਜ਼ ਆ, ਆਉਣੀ ਜਾਣੀ ਹੈ, ਪੈਸੇ ਨੂੰ ਹੀ ਪੈਸਾ ਬਣਾਉਂਦਾ ਹੁੰਦਾ।
ਗੱਲ ਤਾਂ ਸਿਆਣੀ।
ਦੇਖ 10,000 ਤਾਂ ਮੇਰੇ ਲਵੇ ਹੈ ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਵੀ ਮੇਰੀਆਂ ਟੂਮਾਂ ਜਿਹੀਆਂ ਪਈਆਂ ਨੇ 3-4 ਤੋਲੇ, ਆਪਾਂ ਤੂੰ 10,000 ਨੂੰ ਕੀ ਰੋਣਾ।
ਕਾਹਨੂੰ ਵੇਚਣੇ ਨੇ ਉਹਨਾਂ ਦੇ ਕੰਪਨੀ ਦਾ ਕੀ ਪਤਾ।
ਨਾ ਨਾ ਟੂਮਾ ਸੋਨਾ ਨਹੀਂ ਬਣਿਆ ਕਰਦਾ ਰੋਜ਼ ਰੋਜ਼।
ਨਾ ਨਾ ਨਾ, ਮੇਰੀ ਗੱਲ ਸੁਣੋ, ਮੇਰੇ ਹਿਸਾਬ ਨਾਲ ਚੱਲੋ ਤੁਸੀਂ, ਉਹ ਘੱਟੋ ਘੱਟ 2.5-3 ਲੱਖ ਦਾ ਹੈਗਾ ਉਹ।
ਹਾਂ ਹਾਂ, ਅੱਛਾ,
ਦੇਖੀ ਤੂੰ, ਆਪਾਂ ਤਾਂ ਕਰੋੜਪਤੀ ਬਣ ਜਾਂਗੇ।
ਨਾ ਨਾ ਪ੍ਰੀਤੋ, ਨਾ ਨਾ।
ਕਿੰਨੇ ਲੱਖ ਦਾ? ਕਿੰਨੇ ਦਾ ਹੈਗਾ? ਕਿੰਨੇ ਦਾ ਟੈਕਸ ਨਾ ਪੈ ਜੀ? ਕਿੰਨੇ ਲੱਖ ਦਾ?
2.5-3 ਲੱਖ ਦਾ।
ਅੱਛਾ ਠੀਕ ਹੈ, ਚੱਲ ਚੱਲੀਏ ਫਿਰ ਆਪਾਂ।
ਹਾਂ, ਨਾ ਨਾ, ਐ ਕਿਵੇਂ ਵਗ ਜਾਓਗੇ ਹੈ?
ਹਾਂ ਹਾਂ, ਲੇਟ ਹੋ।
ਹੁਣ ਤਾਂ ਦੇਖ ਲక్ష్ਮੀ ਦੇ ਆਉਣ ਦੀ ਦੇਰੀ ਹੈ, ਹੈਂ। ਤੁਸੀਂ ਘਰੋਂ ਬਾਹਰ ਨੂੰ ਜਾਂਦੇ ਹੋ, ਫਿਰ ਇਹ ਉਲਟਾ ਪੈ ਜੂ ਚੱਕਰ ਹੈ।
ਗਲਤ ਕੰਮ ਨਹੀਂ ਕਰਨਾ। ਮੈਨੇਜਰ ਬੇਕਾਰ ਤਾਂ ਆ ਗਿਆ ਫੋਨ ਆ, ਉਹ ਠੱਗੀਆਂ ਲਾਂਦਾ ਫਿਰੇ।
ਨਾ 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 ਨਾ, ਮੇਰੀ ਮੈਨੇਜਰ ਤੇ ਘਰ ਨਾਲ ਗੱਲ ਹੋ ਗਈ ਤੀ। ਹੁਣ ਦੇਖੋ ਚੰਦ ਨਹੀਂ, ਮੇਰੀ ਗੱਲ ਸੁਣੋ, ਉਹ ਤਾਂ ਖੜੋ 5 ਮਿੰਟ, ਬਾਥਰੂਮ ਤਾਂ ਹਾਂ ਹੀ ਆਪਦੇ ਆਪ ਹੀ ਆਊਗਾ।
ਮੜਾ ਬਾਗ ਚੱਲੀਏ ਆਪਾਂ ਬਾਥਰੂਮ, ਤੂੰ ਸੀਟੀ ਮਾਰੇਗਾ, ਮੈਂ ਬਾਥਰੂਮ ਕਰਨਾ।
ਸੂਰਜ ਤੇ ਚੰਦ ਤੇ ਤਾਰਾ ਇਹ ਸਾਰੇ ਆਪਣੇ ਕਣੀ ਨੇ ਹੁਣ ਵੀ ਜਿਹੜੇ ਗ੍ਰਹਿਣ ਹੁੰਦੇ ਨੇ, ਆਪਣਾ ਹੁਣ ਜਿਹੜਾ ਕਿਸਮਤ ਉਹ ਚਮਕੂਗੀ ਚਮਕੂ।
ਹਾਂ, ਅੱਛਾ ਅੱਛਾ,
ਹਾਂ ਹਾਂ,
ਨਹੀਂ ਤੂੰ ਤਾਂ ਹੋਰ ਇਹ ਗੱਲਾਂ ਲੈ ਕੇ ਬਹਿ ਗਿਆ। ਮੈਂ ਕਿਹਾ ਚੱਲ ਛੱਡੋ, ਠੱਗਾ ਮੈਨੇਜਰ, ਆਪਾਂ ਕੀ ਕਰਨਾ, ਆਪਾਂ ਗਾਂ ਨੂੰ ਨੀਰਾ ਪਾ ਦਿਆਂ।
ਨਾ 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 ਨਾ, ਕਾਹਨੂੰ,
ਹੁਣ ਇਸਕਾ ਵੀ ਦਰਦ ਜਾਓ ਹੈ, ਇਸਕਾ ਰੋਣ ਲੱਗ ਜਾਏ।
ਉਹ ਤਾਂ ਮੈਂ ਨਹੀਂ, ਮੈਂ ਡਾਕਟਰ ਨੂੰ ਫੋਨ ਕਰਿਆ ਹੋਇਆ, ਪਾਥਰੀ ਵਾਲਾ ਆਊਗਾ, ਤੇਰਾ ਦਰਦ ਵੀ ਮਿਟਾਊਗਾ, ਟੈਨਸ਼ਨ ਨਾ ਲੈ ਤੂੰ।
ਪਾਥਰੀ ਹੈ ਮੇਰੇ, ਬਾਥਰੂਮ ਕਰਿਆ ਨੇ ਅਸੀਂ। ਚੱਲ ਚੱਲੀਏ,
ਹੁਣ ਜਿਹੜੀ ਤੇਰੀ ਸੇਵਾ ਸੋਡੀ ਮਤਲਬ ਕਿ ਦੋਨਾਂ ਦੀ ਹੋਣੀ ਹੈ।
ਚਾਹ ਪਾਣੀ ਬਣਾ ਲਾ ਫਿਰ ਤੂੰ।
ਹਾਂ ਹਾਂ, ਉਹੀ ਸੇਵਾ ਮੈਂ ਗੁਰੀ ਨੂੰ ਭੇਜਿਆ। ਮੈਨੂੰ ਆਖਿਆ ਜੀ ਮਹਾ ਇੱਕ ਤਾਂ ਜੈਰੋ ਦਾ ਲਈ ਬੱਤਾ ਕੋਕਾ ਕੋਲਾ ਹੈ, ਗੋਲੀ ਵਾਲਾ ਬੱਤਾ ਹੁੰਦਾ ਇੱਕ, ਜੇ ਤਾਂ ਉਹ ਮਿਲ ਗਿਆ, ਮੈਂ ਕਿਹਾ ਉਹ ਲਈ ਨਹੀਂ ਕੋਕਾ ਕੋਲਾ ਲਈ, ਮੈਂ ਕਿਹਾ ਨਾਲ ਕੁਰਕੁਰੇ, ਸੁਰਕਰੇ ਤੇ ਹੱਥ ਨੇ ਸਾਨੂੰ ਖਵਾਵਾਂਗੇ ਰਸਗੁੱਲੇ ਠੰਡੇ, ਗੁਲਾਬ ਜਾਮਣ ਗਰਮ ਹੁੰਦੀ ਹੈ।
ਐਨੀ ਐਨੀ ਇੱਜ਼ਤ ਦਾ ਇੰਨੀ ਇੱਜ਼ਤ ਦਾ ਕਰ। ਅੱਜ ਉਰੀ ਆ ਫਿਰ ਮੇਰੀ, ਅੱਜ ਮੇਰੀ ਡਿਊਟੀ।
ਹਾਂ ਹਾਂ ਹਾਂ, ਉਰੀ ਡਿਊਟੀ ਹੈ, ਤਾਂ ਹੀ ਕਹਿਨੀ ਆ।
ਬਚਾ ਦੇ, ਆ ਕੇ ਬਚਾ ਦੇ।
ਤੇ ਹੁਣ ਬੰਦੇ ਦੇ ਪੁੱਤ ਬਣ ਕੇ ਮੈਨੂੰ ਦੇਖ, ਮੈਂ ਇੱਥੇ ਤੀ, ਮੈਂ ਕਿਤੇ ਨਹੀਂ ਗਈ ਹੈਗੀ। ਮੈਨੂੰ ਹੁਣ ਐਂ ਦੱਸ ਦੋ ਵੀ ਤੁਹਾਡੇ ਲਵੇ ਗੀਜਿਆਂ 'ਚ ਕੀ ਹੈ?
ਲੈ ਕੁਛ ਨਹੀਂ, ਯਾ ਦੇਖ।
ਡਾਡੇ ਨੂੰ ਜਾਣ ਦੇਣੀ ਆ, ਸੱਚ ਕਹਿਣਾ ਦੁਖੀ ਰਹਿਣਾ।
ਰੱਬ ਨੂੰ ਕੁਛ ਵੀ ਨਹੀਂ।
ਹਾਂ ਹਾਂ, ਤਾਂ ਹੀ ਕਹਿਨੀ ਆ ਮੈਂ, ਸਿੱਧਾ ਹੋ ਕੇ ਬੰਦੇ ਦਾ ਪੁੱਤ ਬਣ ਕੇ ਨਾ ਕੁਛ ਵੀ ਹੈਗਾ ਕੱਢ ਕੇ ਮੇਰੇ ਹੱਥ ਤੇ ਧਰ ਦੋ।
ਨਾ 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 ਨਾ, ਯਾ ਦੇਖ। ਲੈ। ਕੁਛ ਨਹੀਂ, ਕੁਛ ਨਹੀਂ, ਖਾਲੀ ਖਾਲੀ
ਦੇਖ ਲਓ।
ਲੈ
ਜਮਾ। ਯਾ ਦੇਖ, ਆ ਜਾ ਆ ਜਾ, ਜਮੀ ਜਮੀ ਨਹੀਂ ਕੁਛ।
ਲੈ ਆ ਜਾ।
ਓਹੋ, ਤੇਰੇ ਤਾਂ ਉਹੀ ਆਇਆ ਲੱਗ ਰਿਹਾ ਕਰਨਾ। ਤੂੰ ਖੜ ਜਾ, ਠੰਡ ਰੱਖ, ਭੱਜੀ ਨਾ ਚੰਗਾ, ਭੱਜਿਆ ਨਹੀਂ ਕਰਦੇ।
ਨਾ ਮੈਂ
ਔਰ ਸਿਆਣੇ ਕਹਿੰਦੇ ਨੇ ਵੀ ਕੱਲੇ ਨੂੰ ਦੇਖ ਕੇ ਭੱਜਿਆ ਨਹੀਂ ਕਰਦੇ, ਬਹੁਤਿਆਂ ਨੂੰ ਦੇਖ ਕੇ ਗੱਜਿਆ ਨਹੀਂ ਕਰਦੇ। ਜੇ ਬਾਹਲੇ ਜਾਣੇ ਹੁਣ ਫੇਰ ਭੱਜ ਜਾਈਏ। ਹੁਣ ਮੈਂ ਤਾਂ ਕੱਲੀ ਆ ਨਾ, ਖੜੇ ਰਹੋ ਇੱਥੇ, ਠੀਕ ਹੈ?
ਕੁਛ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ
ਹੈਂ? ਹਾਂ ਹਾਂ ਹਾਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਹਾਂ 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 ਹਾਂ।
ਆਏ ਆ ਭਾਬੀ, ਗੱਲ ਤਾਂ ਮਹਾ ਜਿਹੜਾ ਤੁਹਾਡਾ ਆਹ ਮੀਟਰ ਹੈਗਾ, ਜੇ ਆਪਾਂ ਇਹ ਪਟਵਾ ਕੇ ਅੰਦਰ ਨਾ ਲਵਾ, ਅੰਦਰ ਲਾ ਦਈਏ, ਆਪਾਂ ਕੁੰਡੀ ਲਾ ਲਿਆ ਕਰੋਗੇ ਸਿੱਧੀ ਤੁਸੀਂ।
ਮੈਂ ਉਹ ਤਾਂ ਲੱਗ ਜੂ। ਮੈਂ ਇਹ ਕਹਿੰਦੀ ਤੀ, ਮੈਂ ਤੇਰੀ ਭੂਆ ਦੀ ਕੁੜੀ ਦੇ ਰਿਸ਼ਤੇ ਦੀ ਗੱਲ ਜੀ ਨਹੀਂ ਛੇੜੀ ਤੀ।
ਹਾਂ
ਉਹ ਮੇਰੀ ਭੂਆ ਆ ਰਹੀ ਹੈ ਕੁੜੀ ਨੂੰ ਨਾਲ ਲੈ ਕੇ, ਤੇਰੀ ਦੇਖ ਦਿਖਾਈਏ ਹੁਣੀ ਕਰਕੇ, ਹੁਣੀ ਸਾਗਣ 2 ਇਨ 1 ਵੀ ਹੁਣੀ ਕਰ ਦਾਂਗੇ ਸਾਰਾ ਪ੍ਰੋਗਰਾਮ।
ਹਾਂ, ਅੱਛਾ ਅੱਛਾ, ਮੈਂ ਮੀਟਰ ਕਹਿਣਾ, ਮੈਂ ਕੁੰਡੀ ਲੱਗ ਜਾ ਕਰੂ ਤੁਹਾਡੀ।
ਹਾਂ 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 ਹਾਂ, ਮੀਟਰ ਤਾਂ ਮੈਂ ਕੁੰਡੀ ਵੀ ਲਾਉਂਗੀ, ਮੀਟਰ ਵੀ ਲਾਉਂਗੀ, ਹਨਾ ਨਾ।
ਕਿਵੇਂ ਕਿਵੇਂ ਕੀ? ਹਾਂ ਚੱਪਲ।
ਉਹਨੂੰ ਐਂ ਦੱਸ, ਉਹ ਕੀ ਚੱਜ ਕਰਦੇ ਨੇ?
ਹਾਏ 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 ਹਾਏ
ਕੱਢ ਵੇ, ਕੱਢ ਤੂੰ।
ਹੈ। ਯਾ ਦੇਖ, ਯਾ ਦੇਖ,
ਮੈਂ ਕਿਤੇ ਨਹੀਂ ਗਈ ਤੀ, ਮੈਂ ਇੱਥੇ ਤੁਹਾਡੀਆਂ ਕਰਤੂਤਾਂ ਤੁਹਾਡੀਆਂ, ਤੁਹਾਡਾ ਬੇੜਾ ਤੁਹਾਡਾ ਇਹ ਜਾਂਦਾ ਬੇੜਾ, ਬੇੜਾ ਤੁਹਾਡਾ, ਬੇੜਾ ਤੁਹਾਡਾ, ਬੇੜਾ ਤੁਹਾਡਾ।
ਹਾਏ, ਥੋੜਾ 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 ਥੋੜਾ,
ਮੈਂ ਤਾਂ ਮਰ ਜਾਊਂ ਤੁਸੀਂ ਇਹ ਜੇ ਤੁਸੀਂ ਇਹ ਜੇ ਮਲੰਗੋ, ਮੈਂ ਤੁਹਾਡਾ ਬੇੜਾ ਵੇ ਤੁਹਾਡਾ।
ਹਾਏ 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 ਹਾਏ
ਕਰੇ ਚੋਰੀ ਹੈ, ਕਰੇ ਚੋਰੀ, ਕਰੇ ਚੋਰੀ, ਕਰੇ ਚੋਰੀ।
ਆ ਆ ਕਹਿੰਦੇ, ਹਾਏ ਆ ਕਹਿੰਦੇ ਦੱਸ।
ਆ ਕਰ, ਆ ਕਰ, ਕੰਨ ਫੜ, ਮੁਰਗਾ ਬਣ, ਬਣ ਮੁਰਗਾ, ਮੁਰਗਾ ਬਣ, ਮੁਰਗਾ ਬਣ, ਬਣ ਮੁਰਗਾ, ਮੁਰਗਾ ਬਣ, ਨਹੀਂ ਹੋਰ ਲਾ, ਮੁਰਗਾ ਬਣ, ਮੁਰਗਾ ਬਣ, ਮੁਰਗਾ ਬਣ, ਮੁਰਗਾ ਬਣ, ਬਣ, ਬਣ।
ਮਰਿਆ, ਅਰੇ ਪਰਨਾ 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 ਪਰਨਾ। ਹਾਏ ਹਾਏ ਓ ਹਾਏ ਹਾਏ
ਹਾਏ ਬੂ ਫੇਰ ਕਰੀ, ਬਣ ਮੁਰਗਾ। ਇੱਧਰ ਆਵੇ ਤੂੰ ਵੀ ਆ ਇੱਧਰ, ਬਰਾਬਰ ਬਣ ਮੁਰਗਾ।
ਹੱਥ ਖੜੇ।
ਨਾ ਨਾ, ਹੱਥ ਨਹੀਂ, ਮੈਂ ਰਾੜ ਕੱਢੂ।
ਆਈ ਲੱਤ ਦੁਖਦੀ, ਰਾੜ ਪਈ ਹੋਈ ਹੈ ਲੱਤ 'ਚ।
ਪਾ ਬਣ ਮੁਰਗਾ, ਬਣੋ ਮੁਰਗਾ। ਨਾ ਕੀ ਕਹਿੰਦੇ ਤੇ, ਨਾ ਕੀ ਕਹਿੰਦੇ ਤੇ ਤੁਸੀਂ, ਕੀ ਕਹਿੰਦੇ ਤੇ? ਹਾਂ ਛੋਡੋ ਬਈ ਜੇ ਛੋਡੋ, ਬੇੜਾ ਤੁਹਾਡਾ ਹੈ ਜਾਂਦਾ ਹੈ ਹੈ।
ਆਏ ਫੋਨ ਡਿੱਗਿਆ ਬੋਤਲਾ।
ਨਪੁੱਤਿਆਂ ਨੇ ਸ਼ਰਮ ਲਾਹੀ ਹੈ। ਵੇ ਤੂੰ ਤਾਂ ਸਿਆਣਾ ਬਣ ਜਾ, ਇਹ ਤਾਂ ਛੜਾ ਮਲੰਗ ਹੈ।
ਬਣਾ ਗਿਆ ਤੇ ਮੇਰਾ ਸਾਲਾ ਇਸ
ਲਾ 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 ਲਾ, ਹੋਰ ਲਾ, ਤੂੰ ਇਹਦੇ ਲਾ ਦੇ, ਤੂੰ ਇਹਦੇ ਲਾ ਦੇ, ਦੋਨੀ ਇੱਕੋ ਜਿਹਾ ਤੁਸੀਂ ਮਰੋ ਲੜ ਕੇ। ਮੈਂ ਤਾਂ ਕਹਿੰਦੀ ਕੰਜਰ ਤੁਹਾਡਾ ਬੇੜਾ ਬਜਾ ਛੋਟਾ ਹੈ ਜਾਂਦਾ। ਕੰਜਰ ਪੜ ਜਾ, ਪੜ ਜਾ।
ਗਾਹ ਨੇ ਮੇਰਾ ਸਾਲਾ ਗੱਲ ਲੂਟ ਕੇ ਖਾ ਗਿਆ ਆਪਣਾ।
ਆਏ ਨੀ ਲੋਟਾਂ।
ਬੱਟ ਨਹੀਂ ਹੈਗਾ ਤੂੰ ਨਾ ਕਰ ਲੱਗ ਗਿਆ ਤੂੰ ਕੰਜਰ ਮੰਗ।
ਬਣਾ ਗਿਆ ਮੇਰੇ ਸਾਲੇ ਅੜੀ, ਮੈਨੂੰ ਬਣਾ ਗਿਆ,
ਵੇ ਤਾਂ ਹੀ ਕਹਿਨੀ ਆ, ਤਾਂ ਹੀ ਕਹਿਨੀ ਆ, ਜੁੰਡੀ ਦਾ ਯਾਰ ਕੋਈ ਕੋਈ ਨਾਲ ਖੜਦਾ ਹੁੰਦਾ ਆ, ਖਾਊ ਪੀਰ ਨਹੀਂ ਨਾਲ ਖੜਦੇ ਹੁੰਦੇ। ਆਹ ਦੇਖ ਲੈ, ਪੈਂਦੀਆਂ ਚ ਭਾਰਾ ਨਹੀਂ ਖੜਿਆ।
ਛੱਡ ਕੇ ਝੁੰਡੀ ਦਾ।
ਹਾਂ, ਯਾਰੀ ਕਿਸੇ ਚੱਜ ਦੇ ਨਾਲ ਲਾਇਆ ਕਰਦੇ ਨੇ, ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜੇ।
ਸਹੀ ਸਹੀ ਗੱਲ ਹੈ ਪ੍ਰੀਤੋ, ਆਪਦਾ ਘਰ ਹੀ ਉੱਠਦਾ ਹੈ।
ਸਹੀ ਗੱਲ ਹੈ, ਸਹੀ ਗੱਲ ਹੈ, ਆਪਦਾ ਘਰ ਹੀ ਉੱਠਦਾ।
ਸਹੀ ਸਹੀ ਗੱਲ ਹੈ।
ਲੈ ਲਿਜਾਣੇ ਨੇ ਹੈਂ,
ਨਾ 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 ਨਾ
ਓਏ ਚੱਪਲ ਮੇਰੀ।
ਤੇਰਾ ਭੇੜਾ ਬਈ ਆ ਫੜ ਫੜ ਲੱਗ ਮੈਂ ਤਾਂ ਭਾਈ ਦਾ ਦੁਬਾਰੇ ਫਿਰ, ਦੁਬਾਰੇ ਫਿਰ ਆ ਗਿਆ, ਦੁਬਾਰੇ ਫਿਰ ਆ ਗਿਆ।
ਲਾ
ਹਾਂ ਕੰਜਰ, ਇਹਨੂੰ ਬੰਨ ਕੰਜਰ ਨੂੰ, ਬੰਨ ਇਹਨੂੰ, ਬੰਨ ਇਹਨੂੰ, ਬਣਾ ਇਹਦਾ ਮੋਰ ਸਮਾਰ ਤੇਰੀ।
ਨਹੀਂ।
ਏ ਓਏ ਖਰੇ ਸਾਹ ਰੁਕ ਗਿਆ ਓਏ। ਓਏ ਓਏ
ਵੇ ਛੱਡ ਦੇ ਵੇ, ਪਰੇ ਹੂੰ ਮਰ ਜੂਗਾ ਇਹ ਅਮਲੀ ਬੰਦਾ। ਛੱਡ ਦੇ ਵੇ, ਛੱਡ ਦੇ ਕੰਜਰਾ, ਛੱਡ ਦੇ, ਛੱਡ ਦੇ।
ਕੀ ਜਾਏ,
ਲੱਤ ਚ ਰਾੜ ਪਵਾ ਦੋ।
ਲੱਤ ਚ, ਲੱਤ ਚ ਰਾੜ, ਮੈਂ ਤਾਂ ਕਹਿੰਦੀ ਆ ਤੇਰੇ
ਹਾਏ
ਭੱਗ ਜਾ ਭੱਗ ਜਾ ਜੁਕਰੇ ਯਾਰ, ਮਰਵਾਵੇਂਗਾ।
ਭੱਗ ਜਾ ਰੋ।
ਬਸੰਤ ਦੇ ਲੈ ਜਾਓ।
ਬਸੰਤ ਦੇ ਨਾਲ ਤੈਨੂੰ ਤਾਂ ਕਰਵਾਣੂ ਵਾਲੇ ਦੇ ਨਾਲ ਲਈਏ, ਕਰਵਾਣੂ ਵਾਲੇ ਬਣਿਆ ਬਸੰਤ ਦਾ।
ਏ ਭੱਗ ਜਾ
ਚਾਹ ਪਾਣੀ ਦਾ ਪਿਲਾ ਦੋ।
ਹਾਏ ਮੈਂ ਮਰ ਜਾ।
ਭੱਗ ਜਾਂਗੇ। ਲੈ ਵੀ ਪ੍ਰੀਤੋ, ਆਪਾਂ ਤੋਂ ਨਹੀਂ ਕਰਦੇ ਮੁੜ ਕੇ ਨਸ਼ੇ। ਮੈਂ ਤਾਂ ਨਾ ਨਾ, ਨਸ਼ੇ ਤਾਂ ਕਰ ਬਰਬਾਦ ਹੀ ਹੁੰਦੇ ਨੇ।
ਦੇਖ ਲੈ, ਦੇਖ ਲੈ, ਤਿਆਗ ਤੇ।
ਹਾਂ ਹਾਂ
ਹਾਂ ਚਲ ਐਂ ਕਰ, ਨਾ ਧੋ ਲੈ ਕੱਪੜੇ, ਬਦਲ ਕੇ ਜਾ ਕੇ ਉਧਰ ਗਾਈ ਨੂੰ ਕੱਖ ਕੰਡਾ ਪਾ ਜਾ।
ਹਾਂ,
ਫਿਰ ਜਾਣਾ ਉਗਲਿਆ ਸਾਰਾ ਦਿਨ ਬਣਿਆ ਹਾਂ ਦਾ।
ਨਸ਼ਾ ਤੂੰ ਨਹੀਂ ਛੋੜਦੇ ਸਾਰੀ ਉਮਰ, ਮੈਂ ਤਾਂ ਜੋ ਮਰਜ਼ੀ ਕਰੀ ਚੱਲਾਂ।
ਹਾਂ ਹਾਂ, ਹੋਰ ਮੈਨੂੰ ਚਾਹੇ ਛੱਡ ਦੇ, ਨਸ਼ਾ ਨਾ ਛੱਡੀ ਚੰਗਾ, ਬਿਮਾਰੀ ਪੈਣਾ ਨਾ ਹੋਵੇ ਤਾਂ।